DAP ਦੀ 12,000 ਦੀ?
12,000 ਦੀ।
ਲਓ, DAP ਕਿੰਨਾ ਵਜ਼ਨ ਹੈ? 50 ਕਿਲੋ?
50 ਕਿਲੋ।
50 ਕਿਲੋ, 12,500 ਦੀ DAP। Urea?
Urea 6000 ਦੀ।
ਯੂਰੀਆ 6000 ਦੀ।
ਉਹ ਵੀ 50 ਕਿਲੋ।
50 ਕਿਲੋ। ਤੇ ਡੀਜ਼ਲ ਕੀ ਰੇਟ ਹੈ, ਡੀਜ਼ਲ?
ਡੀਜ਼ਲ ਚੱਲਦਾ ਪਿਆ 268 ਰੁਪਏ।
268 ਰੁਪਏ ਡੀਜ਼ਲ, ਦੇਖ ਸਕਦੇ ਹੋ ਵੀ ਪਾਕਿਸਤਾਨ ਚ। ਤੇ ਪੈਟਰੋਲ?
ਪੈਟਰੋਲ ਹੈਗਾ 258 ਰੁਪਏ ਤੇ 5 ਪੈਸੇ।
ਪੈਟਰੋਲ ਸਸਤਾ ਹੈ।
ਹਾਂਜੀ।
ਡੀਜ਼ਲ ਮਹਿੰਗਾ ਹੈ।
ਤੁਹਾਡੇ ਵੱਲ ਕੀ ਰੇਟ ਹੈ?
ਸਾਡੇ 80 ਰੁਪਏ।
80 ਰੁਪਏ ਲੀਟਰ।
ਡੀਜ਼ਲ 80 ਤੇ ਪੈਟਰੋਲ 100 ਰੁਪਏ ਤੋਂ ਘੱਟੇ ਹੈ, 91 ਰੁਪਏ, 97। ਸਤਿ ਸ੍ਰੀ ਅਕਾਲ ਦੋਸਤੋ, ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਹੈਗੀ ਜੋ ਵਿਛੜੇ ਭਰਾ, ਚਾਚੇ, ਤਾਏ, ਭਤੀਜੇ, ਅੱਜ ਤੁਹਾਨੂੰ ਦੱਸਦੇ ਹਾਂ, ਸਾਡੇ ਵਿਚਕਾਰ ਪਾਕਿਸਤਾਨ ਤੋਂ ਆਏ ਨੇ ਆਪਣੇ ਚਾਚਿਆਂ ਨੂੰ, ਚਾਚੇ ਦੇ ਬੇਟਿਆਂ ਨੂੰ ਮਿਲਣ। ਕੌਰੀਆਂ ਪਿੰਡ ਦੇ ਵਿੱਚ ਇਕੱਠੇ ਹੋਏ ਨੇ। ਉਹਨਾਂ ਦਾ ਜਿਹੜਾ ਪੁਰਾਣਾ ਪਿੰਡ ਹੈ, ਉਹ ਹੈ ਬੱਲਰੇ। ਬੱਲਰੇ ਪਿੰਡ ਵੀ ਜਾ ਕੇ ਆਏ ਨੇ। ਇੱਕ ਚੀਜ਼ ਹੈ, ਬੱਲਰੇ ਵਾਲਿਆਂ ਦਾ ਬਹੁਤ ਧੰਨਵਾਦ, ਸੋਨੀ ਸਰਪੰਚ, ਸੋਨੀ ਦਾ, ਸੋਨੀ ਪੰਡਤ, ਸੋਨੀ ਪੰਡਤ, ਜਿਨ੍ਹਾਂ ਨੇ ਇਹਨਾਂ ਦਾ ਘਰ ਅੱਜ ਵੀ ਸਾਂਭਿਆ ਹੋਇਆ ਜਿਉਂ ਦੀ ਤਿਉਂ। ਕਹਿੰਦੇ ਕੂਈ ਵੀ ਖੜ੍ਹੀ ਹੈ, ਕੰਧਾਂ ਵੀ ਉਹੀ, ਸਾਰਾ ਸਿਸਟਮ ਸੋਨੀ ਪੰਡਤ ਸਾਂਭੀ ਬੈਠਾ ਇਹਨਾਂ ਦਾ ਸਾਰਾ ਘਰ। ਦੇਖ ਕੇ ਮਿੱਟੀ ਵੀ ਲੈ ਕੇ ਆਏ ਨੇ, ਕਿਉਂਕਿ 77 ਸਾਲਾਂ ਬਾਅਦ ਆਪਦੇ ਪਿਤਾ ਦਾ ਘਰ ਦੇਖਣ, ਚਾਚੇ ਤਾਇਆਂ ਨੂੰ ਮਿਲਣ ਪਾਕਿਸਤਾਨ ਚੋਂ ਬੱਲਰੇ ਕੌਰੀਆਂ ਵਿਖੇ ਆਏ ਹੋਏ ਨੇ। ਤੇ ਸੋਨੀ ਪੰਡਤ ਨੇ ਜੋ ਇਹਨਾਂ ਨੂੰ ਕਿਹਾ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਐਡੀ ਵੱਡੀ ਭਾਈਚਾਰਕ ਸਾਂਝ ਦੀ ਏਕਤਾ ਦਾ ਮਿਸਾਲ ਪੈਦਾ ਕਰੀ ਬੱਲਰੇ ਪਿੰਡ ਵਾਲਿਆਂ ਨੇ। ਉਧਰਲੇ ਇੱਧਰ ਆਉਂਦੇ ਨੇ ਮਿਲਣ, ਇੱਧਰੋਂ ਵੀ ਪਾਕਿਸਤਾਨ 'ਚ ਬਹੁਤ ਜ਼ਿਆਦਾ ਮਿਲਣ ਜਾਂਦੇ ਨੇ। ਤਾਂ 4 ਸਾਲ ਬਾਅਦ ਵੀਜ਼ਾ ਮਿਲਿਆ, ਕਿਉਂਕਿ ਹਜੇ ਬਹੁਤ ਬਜ਼ੁਰਗ ਨੇ ਜਿਹੜੇ 100-100 ਸਾਲ ਦੇ, 90-90 ਸਾਲ ਦੇ ਬੈਠੇ ਨੇ। ਹਜੇ 1947 ਵਾਲੀ ਪੀੜ੍ਹੀ ਹੈ ਜਿਹੜੀ ਬੈਠੀ ਹੈ, ਜਿਹੜੇ 10-10 ਸਾਲ ਦੇ, 15-15 ਸਾਲ ਦੇ ਇੱਥੋਂ ਪਾਕਿਸਤਾਨ ਕਨੀ ਚਲੇ ਗਏ ਸੀ। ਉਹ ਬੱਸਾਂ ਦੁਬਾਰੇ ਚਲਾਈਆਂ ਜਾਣ, ਉਹ ਟਰੇਨਾਂ ਦੁਬਾਰੇ ਚਲਾਈਆਂ ਜਾਣ। ਗੱਲਬਾਤ ਕਰ ਦਿਆਂਗੇ। ਹਾਂਜੀ, ਸਵਾਗਤ ਹੈ ਜੀ।
ਹਾਂਜੀ, ਸਵਾਗਤ।
ਹਾਂਜੀ, ਕਿਵੇਂ ਫਿਰ ਇੰਨੇ ਸਾਲਾਂ ਬਾਅਦ, ਵੀ 77 ਸਾਲਾਂ ਬਾਅਦ ਕਿਵੇਂ ਜੀ ਕਰਿਆ ਵੀ ਪੰਜਾਬ ਵੱਲ ਨੂੰ, ਪੰਜਾਬ 'ਚ, ਚੜ੍ਹਦੇ ਪੰਜਾਬ ਜਾ ਕੇ ਆਈਏ, ਵਾਪਸ ਜਾਈਏ ਆਪਦੇ ਪੁਰਖਿਆਂ ਦੇ ਪਿੰਡ?
ਜਿਹੜੇ ਮੇਰੇ ਵਾਲਦ ਸਾਹਿਬ ਜੀ, ਉਹ 24 ਘੰਟਿਆਂ ਦੇ ਵਿੱਚ 13-14 ਘੰਟੇ ਨਾ ਉਹ ਜ਼ਿਕਰ ਚੜ੍ਹਦੇ ਪੰਜਾਬ ਦਾ ਹੀ ਕਰਦੇ ਸੀ, ਵੀ ਆਪਣੇ ਪਿੰਡ ਦਾ।
ਠੀਕ ਹੈ।
ਪਿੰਡ ਬੱਲਰਿਆਂ।
ਬੱਲਰੇ ਪਿੰਡ।
ਹਾਂ ਜੀ, ਸਾਡਾ ਜਿਹੜਾ ਦਾਦਕਾ ਪਿੰਡ ਸੀ ਬੱਲਰਿਆਂ, ਅੱਬੂ ਹੋਣਾਂ ਦਾ ਨਾਨਕਾ ਪਿੰਡ ਸੀ ਕੋਰੀਆਂ।
ਕੌਰੀਆਂ।
ਹਾਂਜੀ, ਇਹਨਾਂ ਦਾ ਜ਼ਿਕਰ ਬਹੁਤ ਕਰਦੇ ਸੀ ਉਹ ਜਦੋਂ ਵੀ। ਅਸੀਂ ਵੀ ਫਿਰ ਕੋਲ ਹੋਣਾ, ਨਿੱਕੇ ਨਿੱਕੇ ਸੀ, ਤੇ ਸਾਨੂੰ ਵੀ ਉਹੀ ਭਾਵਨਾ ਉੱਠੀ ਕਿ ਵੀ ਅਸੀਂ ਆਪਣਾ ਪਿੰਡ ਵੇਖਣਾ। ਅਸੀਂ ਦੋ ਚਾਰ ਵਾਰੀ ਕਾਪੀਆਂ ਵੀ ਬਣਵਾਈਆਂ ਅੱਬੂ ਹੋਣਾਂ ਦੀਆਂ, ਉਹ ਨਹੀਂ ਆ ਸਕੇ ਇੱਧਰ। ਉਹਨਾਂ ਦੇ ਨਸੀਬਾਂ ਦੇ ਵਿੱਚ ਨਹੀਂ ਸੀ, ਮੇਰੀ ਭੂਆ ਦੇ ਨਸੀਬਾਂ ਦੇ ਵਿੱਚ ਨਹੀਂ ਸੀ। ਫਿਰ ਸਾਡੇ ਦਾਦਾ ਸੀ ਇੱਕ ਅੱਬੂ ਹੋਣਾਂ ਦੇ ਚਾਚੇ ਦੇ ਬੇਟੇ, ਠੀਕ ਹੈ। ਅੱਬੂ ਹੋਣਾਂ ਦਾ ਜਿਹੜਾ ਚਾਚਾ ਸੀ, ਉਹਨਾਂ ਦੇ ਅੱਗੋਂ ਬੱਚੇ, ਸਾਡਾ ਅੱਬੂ ਹੋਣਾਂ ਦੇ ਚਾਚੇ, ਉਹ ਵੀ ਲੱਖਾ ਹਵੇਲੀ ਦੇ ਵਿੱਚ ਰਹਿੰਦੇ ਸੀ, ਉਹ ਵੀ ਨਹੀਂ ਆ ਸਕੇ। ਯਾਨੀ ਕਿ ਸਾਡਾ ਤਕਰੀਬਨ 200 ਪਰਿਵਾਰ ਬਣਦਾ। ਇਹ 77 ਸਾਲਾਂ ਬਾਅਦ ਅੱਲਾ ਨੇ ਮੈਨੂੰ ਮੌਕਾ ਦਿੱਤਾ ਕਿ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆਉਣ ਦਾ, ਪਾਕਿਸਤਾਨ, ਲਹਿੰਦੇ ਪੰਜਾਬ ਚੋਂ।
ਤੁਹਾਡੇ ਪਿਤਾ ਤੇ ਭੂਆ ਜੀ ਦਾ ਇੰਤਕਾਲ ਫਿਰ ਪਾਕਿਸਤਾਨ ਚ ਹੋਇਆ ਸੀ?
ਹਾਂਜੀ, ਪਾਕਿਸਤਾਨ ਚ ਹੋ ਗਿਆ।
ਇਹ ਕਿਹੜੇ ਸੰਨ ਚ ਹੋ ਗਿਆ ਸੀਗਾ?
ਅੱਬੂ ਮੇਰੇ ਨੂੰ 14 ਸਾਲ ਹੋ ਗਏ ਫੌਤ ਹੋਏ।
ਠੀਕ ਹੈ।
ਤੇ ਭੂਆ ਮੇਰੀ ਨੂੰ ਜ਼ਿਆਦਾ ਚਿਰ ਹੋ ਗਿਆ, 18 ਕੁ ਸਾਲ ਹੋ ਗਏ।
ਤੁਸੀਂ ਪਹਿਲਾਂ ਵੀ ਆਉਂਦੇ ਰਹਿੰਦੇ ਉਰੇ?
ਨਹੀਂ ਜੀ, ਕਦੀ ਨਹੀਂ, ਪਹਿਲੀ ਵਾਰ ਹੈ।
ਅੱਛਾ, ਪਹਿਲੀ ਵਾਰ ਆਏ ਹੋ।
ਹਾਂਜੀ।
ਕਿਵੇਂ ਲੱਗਿਆ ਫਿਰ ਪੰਜਾਬ ਦਾ ਤੁਹਾਨੂੰ ਇਹ?
ਪੰਜਾਬ ਜੀ ਬਹੁਤ ਵਧੀਆ ਲੱਗਾ।
ਅੱਛਾ।
ਹਾਂਜੀ, ਬਿਲਕੁਲ। ਚੜ੍ਹਦੇ ਪੰਜਾਬ ਦਾ ਤੇ ਲਹਿੰਦੇ ਪੰਜਾਬ ਦਾ ਕੋਈ ਬੋਲੀ, ਕੋਈ ਚੀਜ਼, ਕਿਸੇ ਚੀਜ਼ ਦੇ ਵਿੱਚ ਫਰਕ ਨਹੀਂ।
ਫਰਕ ਨਜ਼ਰ ਨਹੀਂ ਆਇਆ?
ਨਹੀਂ ਜੀ ਨਹੀਂ, ਬਹੁਤ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ ਇੱਥੋਂ।
ਠੀਕ ਹੈ। ਤੇ ਜਿਵੇਂ ਆਪਾਂ ਕਹਿੰਦੇ ਹਾਂ ਖਾਣ ਪੀਣ ਦਾ ਤੇ ਇੱਕੇ ਹੈਗਾ ਦੋਵਾਂ ਦਾ?
ਬਿਲਕੁਲ ਜੀ, ਸਰ੍ਹੋਂ ਦਾ ਸਾਗ ਤੇ ਮੱਖਣ ਆਮ ਮਿਲਦਾ।
ਦੋਵੇਂ ਪਾਸੇ ਹੀ?
ਦੋਵੇਂ ਪਾਸੇ।
ਠੀਕ ਹੈ। ਪਿਆਰ ਕਿੰਨਾ ਕੁ ਮਿਲਿਆ?
ਪਿਆਰ ਜੀ, ਉਹ ਤੇ ਬਿਆਨ ਹੀ ਨਹੀਂ ਕਰ ਸਕਦੇ।
ਠੀਕ ਹੈ ਜੀ।
ਇੰਨਾ ਪਿਆਰ ਮਿਲਿਆ।
ਕਿ ਤੁਹਾਡੇ ਤਾਇਆ ਜੀ ਜਾਂ ਤੁਹਾਡੇ ਚਾਚਾ ਜੀ ਉੱਥੇ ਜਾਂਦੇ ਰਹਿੰਦੇ ਨੇ ਪਹਿਲਾਂ ਕਦੇ?
ਹਾਂਜੀ, ਚਾਚਾ ਜੀ ਮੇਰੇ ਨੌ ਵਾਰੀ ਗਏ ਆ।
ਤੁਹਾਡੇ ਕੋਲ ਜਾਂਦੇ ਰਹਿੰਦੇ ਨੇ?
ਹਾਂਜੀ, ਇਹ ਗਏ ਨੇ, ਸਾਨੂੰ ਪੰਜਾਬ ਦਾ ਵੀਜ਼ਾ ਨਹੀਂ ਸੀ ਮਿਲਦਾ।
ਅੱਛਾ, ਤੁਹਾਨੂੰ ਨਹੀਂ ਮਿਲਦਾ ਜੀ?
ਸਾਨੂੰ ਨਹੀਂ ਸੀ ਮਿਲਿਆ। ਇਹ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਅੱਗੇ ਕਿ ਜਿਹੜੇ ਪੰਜਾਬ ਦੇ ਵਿੱਚੋਂ ਵਿਛੜੇ ਪਰਿਵਾਰ ਨੇ, ਉਹਨਾਂ ਨੂੰ ਵੀਜ਼ੇ ਵਾਸਤੇ ਉਹਨੂੰ ਸੁੱਖ ਦਿੱਤਾ ਜਾਵੇ ਕਿ ਉਹਦੇ ਬਹੁਤੇ ਗੇੜੇ ਨਾ ਲੱਗਣ ਉਹਨੂੰ ਜਲਦੀ। ਮੈਂ 4 ਸਾਲਾਂ ਦੇ ਵਿੱਚ ਵੀਜ਼ਾ ਲਵਾਇਆ।
ਅੱਛਾ, 4 ਸਾਲ ਹੋ ਗਏ।
4 ਸਾਲ ਮੈਂ ਭੱਜ ਭੱਜ ਕੇ, ਭੱਜ ਭੱਜ ਕੇ ਫਿਰ ਵੀਜ਼ਾ ਲਵਾਇਆ।
ਤੇ ਆਪਣੇ ਪਿਤਾ ਜੀ ਦਾ ਸ਼ੁਭ ਨਾਮ ਕੀ ਸੀ ਜੀ?
ਉਹਨਾਂ ਦਾ ਸ਼ਹਾਬਦੀਨ ਸੀ ਜੀ।
ਠੀਕ ਹੈ ਜੀ। ਤੇ ਭੂਆ ਜੀ ਦਾ ਨਾਮ ਜੀ?
ਬੀਬੀ ਕਹਿੰਦੇ ਸੀ ਜੀ।
ਬੀਬੀ ਕਹਿੰਦੇ ਸੀ। ਤੇ ਉਹਨਾਂ ਨੇ ਕੋਈ ਤੁਹਾਡੇ ਆਪਣਾ ਜਦੋਂ ਹੱਲਿਆਂ ਵੇਲੇ ਕਹਿ ਦਿਓ ਜਾਂ ਉੱਧਰ ਗਏ ਨੇ, ਜਦੋਂ ਵੀ ਗਏ ਨੇ ਪਾਕਿਸਤਾਨ ਚ, ਤਾਂ ਉਹਨੇ ਇੱਧਰਲੇ ਪੰਜਾਬ ਦੀਆਂ ਗੱਲਾਂ ਬਾਤਾਂ ਸੁਣਾਉਂਦੇ ਹੋਣੇ?
ਬਹੁਤ।
ਹਾਂ, ਕੋਈ ਸੁਣਾਓ ਜੀ ਪੁਰਾਣੀ ਗੱਲਬਾਤ ਜੋ ਉਹ ਸੁਣਾਉਂਦੇ ਸੀ, ਕਿਉਂਕਿ ਤੁਹਾਡੇ ਚਾਚਾ ਜੀ ਨੇ ਇੱਧਰ, ਇਹਨਾਂ ਤੋਂ ਤਾਂ ਵੱਡੇ ਸੀ ਕਾਫੀ।
ਹਾਂਜੀ।
ਹਾਂ, ਕੋਈ ਪੁਰਾਣੀ ਗੱਲ।
ਬਸ ਉਹ ਇੱਥੋਂ ਨਿਕਲੇ ਨੇ, ਉਹੀ ਗੱਲਾਂ ਦੱਸਦੇ ਰਹੇ ਨੇ ਸਾਨੂੰ। ਤੇ ਹੋਰ ਜਿਹੜੀਆਂ ਕਿ ਵੀ ਜੋ ਉਹਨਾਂ ਨਾਲ ਹੋਇਆ, ਉਹ ਇਸ ਮੌਕੇ ਤੇ ਮੈਂ ਨਹੀਂ ਕਰਨਾ ਚਾਹੁੰਦਾ। ਅਸੀਂ ਤੇ ਪੰਜਾਬ ਪਿਆਰ ਭਰੀ, ਯਾਨੀ ਕਿ ਅੱਗੋਂ ਦਾਸਤਾਨ ਬਣਾਉਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਉਹ ਗੱਲਾਂ ਜਿਹੜੀਆਂ ਸੰਨ 47 ਵਾਲੀਆਂ ਸੀ, ਉਹਨੂੰ ਭੁੱਲ ਕੇ ਪੰਜਾਬ ਦੇ ਵਿੱਚ ਪਿਆਰ ਵੰਡਣਾ ਚਾਹੁੰਦੇ ਹਾਂ।
ਠੀਕ ਹੈ।
ਹਾਂ, ਇਹਦੀ ਬਹੁਤ ਖੁਸ਼ੀ ਹੋਈ ਹੈ ਸਾਨੂੰ ਪੰਜਾਬ ਆਉਣਾ ਕੇ ਤੇ ਹਰ ਘਰ ਦੇ ਵਿੱਚ ਦਾਵਤ ਹੋ ਰਹੀ ਹੈ, ਹਰ ਘਰ ਚਾਹੁੰਦਾ, ਹਰ ਬੱਚਾ ਬੱਚਾ ਰੋਕ ਕੇ ਕਹਿੰਦਾ ਜੀ ਸਾਡੇ ਨਾਲ ਵੀਡੀਓ ਬਣਾਓ, ਸਾਡੇ ਨਾਲ ਤਸਵੀਰ ਬਣਾਓ। ਬਹੁਤ ਪਿਆਰ ਮਿਲਿਆ।
ਦੋਵੇਂ ਪੰਜਾਬ ਚਾਹੁੰਦੇ ਨੇ ਵੀ ਇਕੱਠੇ ਹੋ ਜਾਈਏ।
ਦੋਨੇ ਪੰਜਾਬ ਦੇ ਵਿੱਚ ਸ਼ੱਕ ਕੋਈ ਨਹੀਂ, ਕੱਪੜਾ ਸਾਡਾ ਇੱਕ ਆ, ਲਿਬਾਸ ਬੀਬੀਆਂ ਭੈਣਾਂ ਦਾ ਇੱਕ ਆ, ਕੋਈ ਉੱਥੇ ਫਰਕ ਨਹੀਂ ਗਾ।
ਪੂਰਾ ਸੂਟ ਸਾਨੂੰ ਬਹੁਤ ਪਸੰਦ ਆਇਆ। ਸਾਡਾ ਉਹ ਪੁਰਾਣਾ ਪੰਜਾਬ, ਉਹੀ ਪੁਰਾਣੀ ਗੱਲ ਆ ਸਾਡੇ 'ਚ।
ਠੀਕ ਹੈ ਜੀ।
ਹਾਂਜੀ।
ਤੇ ਉਧਰ ਕਿੰਨੇ ਕੁ ਪਰਿਵਾਰ ਗੱਲਬਾਤ ਜਿਵੇਂ ਇੱਧਰਲੇ ਪੰਜਾਬ ਦੀ ਉਧਰ ਹੁੰਦੀ ਰਹਿੰਦੀ ਹੈ ਜੀ?
ਇੱਧਰ ਜੀ ਮੈਂ ਹੁਣ ਦੇਖੋ ਜੀ, ਮੈਂ ਆਪਣੀ ਤੇ ਗੱਲ ਕਰਨਾ ਕਿ ਮੈਂ ਬਿਲੋਂਗ ਕਰਨਾ ਬੱਲਰਿਆਂ ਵਾਲੇ ਤੋਂ।
ਹਾਂਜੀ।
ਮੇਰਾ ਅੱਜ ਵੀ ਨਾਂ ਉੱਥੇ ਬੱਲਰਿਆਂ ਵਾਲੇ ਦੇ ਨਾਂ ਤੋਂ ਵੀ ਬਿਲੋਂਗ ਆ। ਜਿੱਥੇ ਮੈਂ ਲਿਖਾਣਾ ਫਕੀਰ ਹੁਸੈਨ ਬੱਲਰਿਆਂ ਵਾਲਾ।
ਤੇ ਬੱਲਰੇ ਪਿੰਡ ਜਾ ਕੇ ਆਏ ਹੋ ਜੀ?
ਹਾਂਜੀ, ਬੱਲਰੇ ਪਿੰਡ ਜਾ ਕੇ ਆਇਆ, ਆਪਣੀ ਮਿੱਟੀ ਲੈ ਕੇ ਆਇਆ, ਮੈਂ ਇੱਟ ਲੈ ਕੇ ਆਇਆ।
ਠੀਕ ਹੈ, ਫਿਰ ਬੱਲਰੇ ਮਿਲੇ ਫਿਰ ਪੁਰਾਣੇ?
ਹਾਂਜੀ, ਪੁਰਾਣੇ ਮਿਲੇ।
ਤੁਹਾਡੇ ਜਿਵੇਂ ਪਿਤਾ ਜੀ ਦੇ ਪੁਰਾਣੇ ਸਾਥੀ?
ਸਾਥੀ ਕੋਈ ਨਹੀਂ, ਨਿਸ਼ਾਨੀਆਂ ਮਿਲ ਗਈਆਂ ਸਾਨੂੰ।
ਅੱਛਾ।
ਸਾਥੀ ਉਹਨਾਂ ਦੇ ਕੋਈ ਵੀ ਨਹੀਂ। ਸਾਥੀ ਉਹਨਾਂ ਦੇ ਚਾਚੇ, ਮੇਰੇ ਚਾਚੇ ਨੇ, ਜਿਹੜੇ ਨਾਲੋਂ ਜੰਮੇ ਭਰਾ ਨੇ।
ਠੀਕ ਹੈ।
ਹਾਂ।
ਤੇ ਫਿਰ ਤੁਹਾਡਾ ਜਿੱਥੇ ਮਕਾਨ ਸੀ ਪੁਰਾਣਾ, ਉਹ ਵੀ ਮਿਲਿਆ?
ਹਾਂਜੀ, ਉਹ ਮਿਲ ਗਿਆ, ਉਹ ਪੰਤਾਲੇ ਮਿਲ ਗਏ, ਉਹ ਆਪਣਾ ਆਲੇ ਮਿਲ ਗਏ, ਹਰ ਚੀਜ਼ ਮਿਲ ਗਈ, ਖੂਹੀ ਮਿਲ ਗਈ।
ਅੱਛਾ, ਖੂਹੀ ਮਿਲ ਗਈ।
ਖੂਹੀ ਵੀ ਮਿਲ ਗਈ।
ਜਿੱਥੇ ਜੇ ਕਹਿ ਦਈਏ ਤੁਹਾਡੇ ਪਿਤਾ ਜੀ ਨਹਾਉਂਦੇ ਹੋਣੇ?
ਹਾਂਜੀ, ਨਹਾਉਂਦੇ ਸੀ, ਰਸੋਈ, ਹਰ ਚੀਜ਼ ਉਦਾਂ ਹੀ। ਉਹਨਾਂ ਨੇ ਆਖਿਆ ਜੀ, ਜੇ ਅਗਰ ਕਹਿੰਦੇ ਤੁਹਾਨੂੰ ਪੱਟ ਕੇ ਦੀਦਾਰ ਕਰਾ ਦਿੰਦੇ ਹਾਂ।
ਸੋਨੀ ਪੰਡਤ।
ਠੀਕ ਹੈ।
ਸੋਨੀ ਪੰਡਤ।
ਅੱਛਾ।
ਉਹਦੇ ਕੋਲ ਆ, ਸੰਨ 84 ਦੇ ਵਿੱਚ ਉਹਨੇ ਮਕਾਨ ਮੁੱਲ ਲਿਆ। ਉਹ ਵਿਚਾਰੇ ਨੇ ਇੰਨਾ ਸਾਡਾ ਧੰਨਵਾਦ ਕੀਤਾ, ਉਹ ਕਹਿੰਦਾ ਕਿ ਵੀ ਤੁਸੀਂ ਆ ਜਾਓ, ਇਹ ਮੈਂ ਕੋਠੀ ਪਈ ਪਵਾਈ ਤੁਹਾਨੂੰ ਦਿੰਦਾ।
ਅੱਛਾ।
ਹਾਂ, ਮੈਂ ਜਦੋਂ ਕਹਿੰਦਾ ਇੱਥੇ ਆਇਆ ਸੀ, ਅਸੀਂ ਇਹ ਲਿਆ ਸੀ ਸੰਨ 84 ਦੇ ਵਿੱਚ, ਸਾਡੇ ਕੋਲ 4 ਕਿੱਲੇ ਜ਼ਮੀਨ ਸੀ। ਹੁਣ ਮੇਰੇ ਕੋਲ 40 ਏਕੜ ਆ। ਇਸ ਵਕਤ ਮੇਰੇ ਕੋਲ 40 ਏਕੜ ਨੇ।
ਠੀਕ ਹੈ। ਇਹ ਮੈਂ ਭਾਗਾਂ ਵਾਲਾ ਮੰਨਦਾ ਹੈ?
ਹਾਂ, ਭਾਗਾਂ ਵਾਲਾ ਮੰਨਦਾ ਵਿਹੜੇ ਨੂੰ ਉਹਨੂੰ ਕਿ ਤੁਸੀਂ ਇਹ ਲੈ ਜਾਓ, ਤੁਸੀਂ ਆ ਜਾਓ, ਮੈਂ ਆਪਣਾ ਪੈਲੀਆਂ ਦੇ ਵਿੱਚ ਮਕਾਨ ਪਾਉਣਾ, ਮੈਂ ਤੁਹਾਡੇ ਤੋਂ ਕੁਛ ਨਹੀਂ ਲੈਂਦਾ। ਇੱਥੋਂ ਮੈਂ ਕਹਿੰਦਾ ਇੱਕ ਇੱਟ ਵੀ ਨਹੀਂ ਚੁੱਕਦਾ।
ਇੰਨਾ ਸਤਿਕਾਰ ਕਰਿਆ।
ਇੰਨਾ ਸਤਿਕਾਰ।
ਦੂਸਰੀ ਗੱਲ ਸਰ ਇਹ ਹੈ, ਉਹਨਾਂ ਜਿਹੜਾ ਮਕਾਨ ਸੀ ਜਿਹੜਾ ਪੁਰਾਣਾ, ਉਹ ਜ਼ਿਆਦਾ ਉਹ ਦਾਦੀ ਦੱਸਦੀ ਹੁੰਦੀ ਵੀ ਉਹਨਾਂ ਦਾ ਮਕਾਨ ਸੀ, ਉਹਨਾਂ ਨੇ ਕੰਧਾਂ ਨਾਲ ਛੇੜਛਾੜ ਨਹੀਂ ਕਰੀ, ਬਕਾਇਦਾ ਕੋਠੀ ਬੈਕ ਸਾਈਡ ਤੇ ਬਣਵਾ ਲਈ ਉਹਨਾਂ ਨੇ ਜੀ। ਜਿਹੜਾ ਕੰਧਾਂ ਨੇ ਉਹ ਕੰਧਾਂ ਸਾਡੇ ਉਹੀ ਦਿੱਖ ਰੱਖ ਰੱਖੀ ਹੈ ਜੀ।
ਢਾਹਿਆ ਨਹੀਂ ਉਹ।
ਹਾਂਜੀ, ਉਹਨੇ ਕਿਹਾ ਢਾਉਣਾ ਨਹੀਂ ਹੈਗਾ ਜੀ, ਕਹਿੰਦਾ ਨਿਸ਼ਾਨੀ ਹੈ ਜੀ।
ਅੱਛਾ, ਨਿਸ਼ਾਨੀ ਰੱਖੀ ਹੋਈ ਹੈ।
ਨਿਸ਼ਾਨੀ ਰੱਖ ਲਈ ਉਹਨੂੰ, ਭਾਗਾਂ ਲਾ ਲਓ, ਜੋ ਵੀ ਲਾ ਲਓ।
ਠੀਕ ਹੈ।
ਉਹਨਾਂ ਨੇ ਉਹ ਕੰਧਾਂ ਰੱਖ ਰੱਖਿਆ, ਸਾਨੂੰ ਦਰਸ਼ਨ ਵੀ ਕਰਾਏ, ਦੇਖੀ ਵੀ ਅਸੀਂ, ਵੀਡੀਓ 'ਚ ਵੀ ਆਏਗਾ, ਸਾਨੂੰ ਦੇਵਾਂ ਕਲਿੱਪ ਅਸੀਂ, ਤੇ ਸਾਈਡ ਦੀ ਕੋਠੀ ਨੂੰ ਵੱਖਰੀ ਪਾ ਲਈ ਉਹਨਾਂ ਨੇ ਜੀ।
ਉਹਨਾਂ ਦੀ ਮਾਤਾ ਜੀ ਸੀ ਨਾ ਜਿਹੜੇ, ਉਹ 100 ਸਾਲ ਦੀ ਉਮਰ ਦੇ ਹੋ ਕੇ ਫੌਤ ਹੋਏ ਨੇ, ਪੰਡਤ ਦੇ, ਸੋਨੀ ਪੰਡਤ। ਠੀਕ ਹੈ ਨਾ?
ਤੇ ਜੇ ਕਹਿ ਦਈਏ ਇੱਕ ਜਿਸ ਤਰ੍ਹਾਂ ਸਾਡੇ ਲੀਡਰ ਤਾਂ ਉਹੀ ਗੱਲ ਆ ਗਈ ਤੁਹਾਡੇ ਵਾਲੀ, ਵੀ ਪੰਜਾਬ ਦੇ ਵਿੱਚ ਪੰਡਤ, ਮੁਸਲਮਾਨ, ਸਿੱਖ, ਈਸਾਈ ਸਾਰੇ ਹਨਾ, ਭਾਈ ਭਾਈ ਵਾਲੀ ਗੱਲ।
ਹਾਂਜੀ। ਬਿਲਕੁਲ।
ਹਾਂਜੀ, ਇੱਕ ਮਿਸਾਲ ਪੈਦਾ ਕਰੀ ਹੈ ਸੋਨੀ ਪੰਡਤ ਨੇ।
ਹਾਂਜੀ, ਕੋਈ ਫਰਕ ਨਹੀਂ ਜੀ।
ਬਾਕੀ ਹੋਰ ਇਹ ਸੋਨੀ ਪੰਡਤ ਨੇ ਇਹ ਵੀ ਕਿਹਾ, ਕਹਿੰਦਾ ਉਹਦੇ ਕੋਈ ਕਾਰੋਬਾਰ ਵਾਲੇ ਸੰਦ ਖੜ੍ਹੇ ਨੇ, ਕਹਿੰਦਾ ਮੇਰਾ ਮਤਲਬ ਇਹ ਵਿਹੜਾ ਭਰਿਆ ਹੋਇਆ ਮੇਰੇ ਪੁਰਾਣੇ ਘਰ ਦੇ ਵਿੱਚ ਹੀ ਜੱਚਦਾ ਹੈ, ਮੈਂ ਤਾਂ ਕਰਕੇ ਢਾਉਂਦਾ, ਮੇਰੀ ਦੌਲਤ ਕਹਿੰਦਾ ਸਾਰੀ ਇਹ ਜਗ੍ਹਾ ਚੋਂ ਬਣੀ ਹੈ।
ਹਾਂ, ਉਹ ਜਗ੍ਹਾ
ਇੱਕ ਮੇਰੀ ਯਾਦ ਰੱਖੀ ਹੋਈ ਹੈ, ਕਹਿੰਦਾ ਰਹਿੰਦੇ ਹੁੰਦੇ ਤੇ 47 ਤੋਂ ਪਹਿਲਾਂ ਬਾਪੂ ਹੋਰੀਂ ਕਹਿੰਦਾ ਮੈਨੂੰ ਦੱਸਿਆ ਕਰਦੇ ਵੀ ਉਰੇ ਆਪਣੇ ਪਰਜਾਪਤ ਰਹਿੰਦੇ ਹੁੰਦੇ ਤੇ ਵੀ ਉਹ ਕਦੋਂ ਵਿਛੜ ਕੇ ਗਏ ਨੇ, ਉਦੋਂ ਮਗਰੋਂ ਆਪਣਾ ਪੰਡਤਾਂ ਦਾ ਪਰਿਵਾਰ ਤੀ, ਆਪਾਂ ਨੇ ਇਹ ਜਗ੍ਹਾ ਲੈ ਲਈ ਤੀ।
ਸਰਪੰਚ ਹੈ ਹੁਣ ਉਸ ਪਿੰਡ ਦਾ।
ਠੀਕ ਹੈ।
ਇਹ ਕਹਿੰਦਾ ਸਾਨੂੰ ਇੰਨੀ, ਅੱਜ ਵੀ ਤੁਹਾਨੂੰ ਅਸੀਂ ਇਹ ਦਾਅਵੇ ਨਾਲ ਕਹਿੰਦਾ ਵੀ ਤੁਸੀਂ ਮੇਰਾ ਘਰ ਸਾਰਾ ਸਾਂਭ ਸਕਦੇ ਹੋ, ਮੈਂ ਦੇਣ ਨੂੰ ਤਿਆਰ ਹਾਂ, ਮੈਂ ਆਪਦੀ ਪੈਲੀ ਦੇ ਵਿੱਚ ਜਾ ਕੇ ਜਗ੍ਹਾ ਪਾ ਲੂੰ, ਮੈਨੂੰ ਇਦੋਂ ਵੱਡੀ ਹੋਰ ਖੁਸ਼ੀ ਕੋਈ ਨਹੀਂ ਹੈਗੀ ਵੀ ਤੁਸੀਂ ਕਹਿੰਦਾ ਆ ਕੇ ਆਪਦੇ ਪੁਰਾਣੇ ਮਕਾਨ ਦੇ ਵਿੱਚ ਚਰਨ ਪਾਏ ਨੇ।
ਦੋਸਤੋ, ਪਾਕਿਸਤਾਨ ਦੇ ਵਿੱਚੋਂ ਆਏ ਨੇ ਇਹ ਸਾਡੇ ਭੂਰਾ ਖਾਨ ਨੇ, ਜੋ ਪੰਜਾਬ ਦੇ ਵਿੱਚ ਹੀ ਰਹਿੰਦੇ ਨੇ, ਤੇ ਇਹਨਾਂ ਦਾ ਇੱਕ ਬ੍ਰਦਰ ਭਰਾ ਤੇ ਇੱਕ ਭੈਣ, ਜੋ ਕਿ 47 ਚ, 1952-53 ਚ ਭਰਾ ਪਾਕਿਸਤਾਨ ਦੇ ਵਿੱਚ ਚਲੇ ਗਏ ਸੀ ਤੇ ਉੱਥੋਂ ਇਹਨਾਂ ਦੇ ਭਤੀਜੇ ਫਕੀਰ ਹੁਸੈਨ ਜੀ ਸਾਹਮਣੇ ਬੈਠੇ ਨੇ, ਆਏ ਨੇ ਪਾਕਿਸਤਾਨ ਤੋਂ, ਅੱਜ 11 ਦਿਨ ਹੋ ਗਏ ਪੰਜਾਬ ਚ ਆਇਆਂ ਨੂੰ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਬਜ਼ੁਰਗਾਂ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਤੁਸੀਂ ਪਾਕਿਸਤਾਨ ਕਿੰਨੇ ਕੁ ਵਾਰੀ ਗਏ ਹੋ ਜੀ?
ਪਾਕਿਸਤਾਨ ਨੌ ਵਾਰੀ ਆਏ ਜੀ ਅਸੀਂ।
ਅੱਛਾ, ਤੁਸੀਂ ਨੌ ਵਾਰੀ ਜਾ ਆਏ।
ਹਾਂਜੀ।
ਤੇ ਚਲੋ ਇਹਨਾਂ ਨੂੰ ਪਹਿਲੀ ਵਾਰੀ ਮੌਕਾ ਮਿਲੇਗਾ।
ਹਾਂਜੀ।
ਤੇ ਫਿਰ ਉੱਥੇ ਤੁਸੀਂ ਆਪਣੇ ਭਰਾ ਨੂੰ ਮਿਲੇ ਹੋਗੇ, ਭੈਣ ਨੂੰ?
ਹਾਂਜੀ, ਭੈਣ ਨੂੰ ਵੀ ਮਿਲੇ ਆ, ਭਰਾ ਨੂੰ ਵੀ ਮਿਲੇ ਜੀ। ਉਦੋਂ ਬਿਲਕੁਲ ਤੰਦਰੁਸਤ ਤੇ।
ਤੰਦਰੁਸਤ ਤੇ?
ਹਾਂ।
ਅੱਛਾ, ਤੇ ਫਿਰ ਕਿਵੇਂ ਹੋਈਆਂ ਗੱਲਾਂ ਬਾਤਾਂ?
ਗੱਲਾਂ ਬਾਤਾਂ ਬੜੀਆਂ ਹੋਈਆਂ।
ਅੱਛਾ।
ਕਾਹਨੂੰ ਕਹਿੰਦੇ ਹੋ, ਰੋ ਰੋ ਗੱਲਾਂ ਕਰ।
ਹਾਂਜੀ।
ਗੱਲ ਕਰੋ, ਗੱਲ।
ਹਾਂਜੀ, ਹਾਂਜੀ।
ਜਣੇ ਬੜੇ ਖੁਸ਼ ਹੋ ਕੇ ਗੱਲਾਂ ਕਰ।
ਠੀਕ ਹੈ, ਦੇਖੋ ਭਾਵੁਕ ਹੋ ਗਏ ਬਜ਼ੁਰਗ ਸਾਡੇ, ਕਿਉਂਕਿ ਆਪਾਂ ਨੂੰ ਪਤਾ ਹੀ ਆ ਦਰਦ, ਜਦੋਂ ਭੈਣ ਭਾਈ ਦਾ ਵਿਛੜੇ ਦਾ ਦਰਦ ਹੈ ਜਿਹੜਾ ਬਹੁਤ ਹੁੰਦਾ ਹੈ। ਜੇ ਕਹਿ ਦਈਏ ਚਾਚਾ ਭਤੀਜਾ ਆਪਣੇ ਸਾਹਮਣੇ ਬੈਠੇ ਨੇ, ਦੇਖ ਸਕਦੇ ਹੋ ਤਸਵੀਰਾਂ, 1947 ਦੇ ਵਿਛੜੇ ਹੋਏ, ਪਿੰਡ ਕੌਰੀਆਂ ਬੈਠੇ ਆਂਗੇ। ਵੈਸੇ ਇਹ ਨਾਨਕਾ ਪਿੰਡ ਹੈ ਇਹਨਾਂ ਦਾ, ਤੇ ਵੈਸੇ ਬੱਲਰੇ ਪਿੰਡ ਹੈ, ਲਹਿਰਾ ਗਾਗੇ ਤੋਂ ਅੱਗੇ ਬੱਲਰੇ ਪੈਂਦਾ ਹੈ। ਉੱਥੇ ਸੋਨੀ ਪੰਡਤ ਜੀ ਕੋਲੇ ਮਕਾਨ ਵੀ ਅੱਜ ਵੀ ਸਾਂਭੀ ਖੜੇ ਨੇ ਇਹਨਾਂ ਦਾ, ਪੂਰੇ ਦਾ ਪੂਰਾ ਖੂਹੀ, ਕੰਧਾਂ, ਮਕਾਨ ਸਾਰਾ ਅੱਜ ਵੀ ਸਾਂਭਿਆ ਹੋਇਆ ਹੈ। ਸੋਨੀ ਪੰਡਤ ਜੀ ਕਹਿੰਦਾ ਵੀ ਜੇ ਤੁਸੀਂ ਅੱਜ ਵੀ ਪਾਕਿਸਤਾਨ ਚ ਆਉਂਦੇ ਹੋ, ਤੁਹਾਨੂੰ ਮੈਂ ਬਿਲਕੁਲ ਸਾਰਾ ਮਕਾਨ ਉਸੇ ਤਰ੍ਹਾਂ ਛੱਡ ਦੂੰਗਾ। ਬਹੁਤ ਵੱਡਾ ਪਿਆਰ ਜਿਹੜਾ ਦਿੱਤਾ ਸੋਨੀ ਪੰਡਤ ਨੇ। ਪੰਡਤ ਤੇ ਮੁਸਲਮਾਨ ਦਾ ਇੱਕ ਹੈ ਜਿਹੜਾ ਪਿਆਰ ਹੈ, ਅੱਜ ਵੀ ਸਬੂਤ ਉਹ ਦਿੱਤਾ ਬਾਈ ਨੇ। ਤੇ ਹਾਂਜੀ, ਫਿਰ ਕਿਵੇਂ ਕੋਈ ਯਾਦਾਂ ਪੁਰਾਣੀਆਂ, ਜਿਵੇਂ ਤੁਸੀਂ ਪਾਕਿਸਤਾਨ ਚ ਗਏ, ਕੀ ਗੱਲਾਂ ਬਾਤਾਂ ਕਰੀਆਂ ਤੁਹਾਡੇ ਭਰਾ ਨੇ? ਉਸ ਤੋਂ ਵੱਡਾ ਸੀ ਕਾਫੀ।
ਹਾਂਜੀ, ਸਾਡੇ ਨਾਲ ਬੜੀਆਂ ਗੱਲਾਂ ਕਰਦੇ, ਸਾਡੇ ਨਾਲ ਪੈ ਜਾਂਦਾ ਜੀ, ਪਿਆ ਰਹਿੰਦਾ ਸਾਡੇ ਤੇ, ਪਹਿਲਾਂ ਐਂ ਉੱਠਦਾ ਨਹੀਂ ਸੀ। ਵੀ ਜੇ ਕਹਿੰਦੇ ਵੀ ਤੂੰ ਉੱਥੇ ਜਾ ਪੈ ਬਈ, ਨਾ ਪਰ ਨਾਲ ਪੈਂਦਾ ਮੇਰੇ, ਨਾਲ ਸੌਂਦਾ ਮੇਰੇ।
ਜਦੋਂ ਤੁਸੀਂ ਪਾਕਿਸਤਾਨ ਚ ਜਾਂਦੇ?
ਹਾਂ।
ਇੱਕ ਮਿੰਟ ਬਾਅਦ ਪੜ੍ਹਨ ਨੂੰ ਜੀ।
ਹਾਂਜੀ, ਅੱਛਾ, ਤੇ ਫਿਰ ਉਹਨਾਂ ਨੇ ਕੋਈ ਹੋਰ ਇੱਧਰ ਦੀ ਗੱਲਬਾਤ ਸੁਣਾਈ ਹੋਊਗੀ?
ਇੱਧਰ ਦੀ ਗੱਲਾਂ ਬਾਤਾਂ ਬੜੀਆਂ ਸੁਣਾਉਂਦਾ ਹੁੰਦਾ ਸੀ।
ਅੱਛਾ, ਕੋਈ ਮੇਨ ਯਾਦ ਗੱਲ?
ਨਾ, ਜੀ, ਮੇਰੇ ਤਾਂ ਮਤਲਬ ਗੱਲਾਂ ਹੁੰਦੀਆਂ ਨਹੀਂ।
ਅੱਛਾ, ਕਰ ਨਹੀਂ ਸਕਦੇ।
ਕਰ ਨਹੀਂ ਸਕਦੇ।
ਹੁਣ ਤੁਹਾਨੂੰ ਕਿੰਨੇ ਸਾਲ ਹੋ ਗਏ ਜੀ ਗਿਆਂ ਨੂੰ?
ਹੁਣ ਸਾਨੂੰ 5 ਸਾਲ ਹੋ ਗਏ ਗਏ ਨੂੰ ਜੀ।
5 ਸਾਲ ਹੋ ਗਏ।
ਹਾਂਜੀ।
ਤੇ 5 ਸਾਲ ਜਦੋਂ ਤੁਸੀਂ ਗਏ, ਫਿਰ ਤਾਂ ਉਹ ਯਾਨੀ ਕਿ ਫੌਤ ਹੋ ਗਏ ਸੀ ਤੁਹਾਡੇ ਭਰਾ ਤਾਂ ਭੈਣ ਤਾਂ?
ਉਹ ਦੋ ਵਾਰੀ ਦਫਾ ਸਾਨੂੰ ਮਿਲੇ ਨਹੀਂ ਉਹ।
ਦੋ ਵਾਰੀ ਮਿਲੇ ਨੇ?
ਪਹਿਲੇ ਵਾਰੀ ਕਦੋਂ ਗਏ?
ਨਾ, ਦੋ ਵਾਰੀ ਨਹੀਂ ਮਿਲਿਆ ਸਾਨੂੰ, ਪੰਜ, ਛੇ ਛੇ ਗੇਲਾ ਮਿਲਿਆ ਸਾਨੂੰ।
ਦੋ ਵਾਰੀ ਮਿਲੇ ਨਹੀਂ।
84 ਦੇ ਵਿੱਚ ਗਏ।
ਠੀਕ ਹੈ।
ਪਹਿਲੀ ਵਾਰ ਤਾਂ 1982 ਚ ਗਏ ਪਹਿਲੀ ਵਾਰ।
ਪਹਿਲੀ ਵਾਰੀ ਕਦੋਂ ਗਏ ਸੀ? 82 ਚ?
ਹਾਂਜੀ।
ਠੀਕ ਹੈ।
ਹਾਂਜੀ।
ਤੇ ਫਿਰ ਬਾਅਦ ਚ ਤਾਂ ਫਿਰ ਭਤੀਜਿਆਂ ਨੂੰ ਮਿਲ ਕੇ ਆਉਂਦੇ ਰਹੇ ਹੋ?
ਹਾਂਜੀ, ਇਹਨਾਂ ਨੂੰ ਮਿਲ ਕੇ ਆਉਂਦੇ ਰਹੇ ਬਸ।
ਦੇਖ ਸਕਦੇ ਹੋ ਦੋਸਤੋ।
ਬੱਚੇ ਹੋਰ ਵੀ ਬਹੁਤ ਰੰਗ ਲੱਗਿਆ ਹੋਇਆ ਹੈ ਸਭ ਕੁਛ।
ਪਹਿਲੀ ਮੁਲਾਕਾਤ ਇਹਨਾਂ ਦੀ 36 ਸਾਲਾਂ ਬਾਅਦ ਹੋਈ ਹੈ।
36 ਸਾਲਾਂ ਬਾਅਦ ਪਹਿਲੀ ਮੁਲਾਕਾਤ ਹੋਈ।
ਹਾਂ, ਜਿਹੜੀ ਪਹਿਲੀ ਮੁਲਾਕਾਤ ਹੋਈ ਸੀ ਸਾਡੀ 36 ਸਾਲ ਮਗਰੋਂ ਹੋਈ ਸੀ।
ਵਿਛੋੜਾ ਮਿਲਿਆ ਸੀ।
ਦੋਸਤੋ, ਇੱਕ ਮਿਸਾਲ ਇਹ ਵੀ ਹੈ, ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਅਸੀਂ ਭਾਈਆਂ ਦੇ ਭਾਈ ਦੁਸ਼ਮਣ ਬਣ ਜਾਂਦੇ ਹਾਂ, ਅਸੀਂ ਭੈਣਾਂ ਦੇ ਜਾਣੋਂ ਹਟ ਜਾਂਦੇ ਹਾਂ। ਬਹੁਤ ਇਹੋ ਜਿਹੇ ਘਰ ਨੇ ਜਿਹੜੇ ਅੱਜ ਕੱਲ੍ਹ ਭਾਈ ਨਾਲ ਭਾਈ ਦਾ ਜਿਹੜਾ ਹੈਗਾ, ਪਰ ਜਦੋਂ ਸਾਥੋਂ ਭਾਈ ਛੋਟੇ ਹੁੰਦੇ ਤੋਂ ਵਿਛੜ ਜੇ, ਉਦੋਂ ਦਾ ਪਿਆਰ ਹੈ ਜਿਹੜਾ ਉਹ ਯਾਦ ਹੀ ਰਹਿੰਦਾ ਸਾਡੇ, ਉਹ ਸਾਡੇ ਦਿਲਾਂ ਚੋਂ ਨਹੀਂ ਜਾਂਦਾ। ਦੇਖੋ, ਇੱਕ ਮਿਸਾਲ ਹੈ ਇਹ, ਅਸੀਂ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਭਾਈ ਨੂੰ ਭਾਈ ਦਾ ਦੁਸ਼ਮਣ ਬਣਾ ਲੈਂਦੇ ਹਾਂ। ਪਰ ਆਹ ਦੇਖ ਸਕਦੇ ਹੋ, 77 ਸਾਲਾਂ ਬਾਅਦ ਭਤੀਜਾ ਫਕੀਰ ਹੁਸੈਨ ਜੀ ਆਪਦੇ ਚਾਚਿਆਂ ਨੂੰ ਇੱਥੇ ਮਿਲਣ ਆਏ ਨੇ। ਤਿੰਨ ਚਾਚੇ ਨੇ ਇੱਥੇ?
ਤਿੰਨ, ਚਾਰ ਚਾਚੇ
ਨੇ ਜੀ, ਇੱਕ
ਧੂਰੀ ਰਹਿੰਦਾ ਹੈ। ਇਹ ਧੂਰੀ ਰਹਿੰਦੇ ਨੇ।
ਹਾਂ ਜੀ, ਮੈਂ ਧੂਰੀ ਰਹਿੰਦਾ।
ਤਿੰਨ ਚਾਚੇ ਫਕੀਰ ਹੁਸੈਨ ਜੀ ਦੇ ਕੌਰੀਆਂ ਰਹਿੰਦੇ ਨੇ ਤੇ ਇੱਕ ਇਹ ਰਹਿੰਦੇ ਨੇ ਭੂਰਾ ਖਾਨ ਜੀ, ਧੂਰੀ ਰਹਿੰਦੇ ਨੇ। ਚਾਰ ਨੇ, ਪੰਜ ਤੇ ਗਏ, ਇੱਕ ਪਾਕਿਸਤਾਨ ਚਲਿਆ ਗਿਆ ਸੀ। ਛੇਵੀਂ ਭੂਆ ਵੀ ਪਾਕਿਸਤਾਨ ਚ ਚਲੀ ਗਈ ਸੀ। ਭੂਆ ਕੈ ਸੀ ਤੁਹਾਡੇ?
ਇੱਕੋ ਸੀ।
ਇੱਕੋ ਸੀ।
ਇੱਕੇ ਭੂਆ ਸੀ, ਉਹ ਪਾਕਿਸਤਾਨ ਚਲੀ ਗਈ ਸੀ। ਉਹ ਆਪਾਂ ਨੂੰ ਪਹਿਲਾਂ ਦੱਸ ਚੁੱਕੇ ਨੇ ਇਹਨਾਂ ਦੇ ਚਾਚਾ ਜੀ, ਪਰ ਅੱਜ ਕੌਰੀਆਂ ਦੇ ਵਿੱਚ ਆਏ ਹੋਏ ਨੇਗੇ, ਦੇਖ ਸਕਦੇ ਹੋ ਵੀ ਮਿਲਣ ਆਪਦੇ ਚਾਚਿਆਂ ਨੂੰ, ਜੋ ਚਾਚੇ ਅੱਜ 1947 ਦੇ ਵੇਲੇ ਵਿਛੜ ਗਏ ਸੀਗੇ। ਅੱਜ ਭਤੀਜਾ ਪਾਕਿਸਤਾਨ ਚੋਂ ਪਹਿਲੀ ਵਾਰੀ 4 ਸਾਲ ਬਾਅਦ ਵੀਜ਼ਾ ਲੱਗਿਆ। ਅਸੀਂ ਵੀ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਵੱਡੀ ਸਾਂਝ ਹੈ ਇਹ, ਕਿਵੇਂ ਇਧਰੋਂ ਘਰ-ਬਾਰ ਛੱਡ ਕੇ ਗਏ, ਕਿਵੇਂ ਉਧਰੋਂ ਘਰ-ਬਾਰ ਛੱਡ ਕੇ ਆਏ ਹੱਲਿਆਂ ਦੇ ਵਿੱਚ, 1947 ਦੇ ਜੋ ਹੱਲੇ ਪਵਾਏ ਗਏ ਸੀਗੇ, ਆਪਾਂ ਨੂੰ ਪਤਾ ਹੀ ਹੈ ਸਰਕਾਰਾਂ ਦੀਆਂ ਜੋ ਸਿਆਸਤਦਾਨਾਂ ਦੀਆਂ ਚਾਲਾਂ। ਪਰ ਹੁਣ ਇੱਕ ਦੁਬਾਰੇ ਮੌਕਾ ਦੇ ਦੇਣਾ ਚਾਹੀਦਾ ਹੈ ਕਿ ਨਾ ਬੱਸਾਂ ਵੀ ਚੱਲ ਪਈਆਂ ਸੀ ਤੇ ਬੱਸਾਂ ਚੱਲ ਗਈਆਂ ਸੀ, ਤੁਸੀਂ ਬੱਸ ਤੇ ਵੀ ਗਏ ਹੋ ਜੀ?
ਹਾਂ ਜੀ, ਬੱਸ ਤੇ ਇੱਕ ਵਾਰੀ ਗਏ ਹਾਂ ਜੀ।
ਅੱਛਾ।
ਹਾਂ ਜੀ।
ਤੇ ਟ੍ਰੇਨ ਜਾਂਦੀ ਸੀ ਸਮਝੌਤਾ ਐਕਸਪ੍ਰੈਸ?
ਟ੍ਰੇਨ ਤੇ ਜਦ ਫਿਰ ਉਸ ਤੇ ਗਿਆ ਸੀ ਅੱਠ ਗੇਲਾਂ।
ਅੱਛਾ, ਅੱਠ ਗੇਲਾਂ ਟ੍ਰੇਨ ਤੇ ਗਏ ਹੋ?
ਹਾਂ ਜੀ।
ਇੱਕ ਵਾਰੀ ਬੱਸ ਤੇ ਜੀ।
ਇੱਕ ਵਾਰੀ ਬੱਸ ਤੇ।
ਇੱਕ ਵਾਰੀ ਬੱਸ ਤੇ, ਪਹਿਲੀ ਵਾਰ ਗਏ ਸੀ।
ਠੀਕ ਹੈ।
ਦੋ ਭਰਾ ਗਏ ਸੀ ਅਸੀਂ।
ਇਕੱਠੇ ਗਏ ਸੀ ਮਿਲਣ?
ਹਾਂ ਜੀ।
ਠੀਕ ਹੈ।
ਉਹ ਜਿਹੜਾ ਭਰਾ ਪਹਿਲਾਂ ਗੱਲਾਂ ਕਰਕੇ ਗਏ ਨੇ, ਉਹ ਦੋ ਮੇਰੇ ਨਾਲ ਗਏ ਸੀ ਉਹ।
ਹਾਂ, ਹਾਂ। ਅੱਛਾ, ਨਾਲ ਗਏ ਸੀ ਪਾਕਿਸਤਾਨ।
ਤੁਹਾਡੇ ਬੱਚੇ ਤਾਂ ਨਹੀਂ ਕਦੇ ਗਏ ਜੀ ਉਰੋਂ?
ਨਾ ਜੀ, ਬੱਚੇ ਨਹੀਂ ਗਏ ਜੀ। ਬੱਚੇ ਨਹੀਂ, ਹਾਂ ਜੀ।
ਤੁਸੀਂ ਜਾਂਦੇ ਰਹੇ?
ਤੇ ਫਿਰ ਉਹ ਜਦੋਂ ਟ੍ਰੇਨ ਤੇ ਜਾਂਦੇ ਤੇ ਉਦੋਂ ਵੀਜ਼ਾ ਛੇਤੀ ਮਿਲ ਜਾਂਦਾ ਸੀ?
ਹਾਂ, ਬੜਾ ਛੇਤੀ ਮਿਲਦਾ ਸੀ ਉਦੋਂ। ਅਸੀਂ ਜਾਂਦੇ ਤੇ ਵੀਜ਼ਾ ਲਵਾ ਲੈਂਦੇ, ਕੁਛ ਨਹੀਂ ਬੋਲਦੇ ਸੀ।
ਸਿੱਧੇ ਹੀ ਲੱਗ ਜਾਂਦਾ ਸੀ।
ਹਾਂ, ਜਿਵੇਂ ਹੁਣ ਗੁਰਦੁਆਰੇ ਚ ਲਵਾ ਕੇ ਆਪਾਂ ਯਾਤਰਾ ਕਰਦੇ
ਪ੍ਰੋਸੈਸ ਹੈ ਜੀ ਵੀਜ਼ੇ ਦਾ, ਪਾਕਿਸਤਾਨ ਐਮਬੈਸੀ ਦਾ, ਉਹ ਥੋੜ੍ਹਾ ਜੀ।
ਬਿਲਕੁਲ ਜੀ, ਜਦੋਂ ਟ੍ਰੇਨ ਤੇ ਜਾਂਦੇ ਸੀ। ਅੱਛਾ, ਟ੍ਰੇਨ ਤੇ ਤੁਸੀਂ ਜਾਂਦੇ ਆ, ਕਦੇ ਸੁਣਿਆ ਗਾ ਵੀ ਟ੍ਰੇਨ 'ਚ ਕੋਈ ਹਾਦਸਾ ਹੋ ਗਿਆ ਜਾਂ ਟ੍ਰੇਨ 'ਚ ਕੋਈ ਉਧਰੋਂ ਪਾਕਿਸਤਾਨ ਵਾਲਿਆਂ ਨੇ ਟ੍ਰੇਨ ਤੇ ਕੋਈ ਗੜਬੜ ਕਰਤੀ ਜਾਂ ਪੰਜਾਬ ਵਾਲਿਆਂ ਨੇ, ਕਦੇ ਸੁਣੀ ਤੀ ਤੁਸੀਂ?
ਨਾ ਜੀ, ਬਿਲਕੁਲ ਨਹੀਂ ਕਦੇ ਸੁਣੀ।
ਫਿਰ ਇਹਨਾਂ ਨੇ ਬੰਦ ਕਿਉਂ ਕਰਿਆ ਸਰਕਾਰਾਂ ਨੇ ਟ੍ਰੇਨ ਜਾਂ ਬੱਸ?
ਕੀ ਪਤਾ ਬੰਦ ਕਿਵੇਂ ਕਰਿਆ, ਸਾਡੇ ਨਾਲ ਤਾਂ ਪਿਆਰ ਬੜਾ ਹੁੰਦਾ ਸੀ, ਜਾਂਦੇ ਜਾਂਦੇ ਵੀ ਹੱਸਦੇ ਵਗੇ ਜਾਂਦੇ, ਤੇਰੇ ਮੇਰੇ ਵਰਗੇ ਗੱਲਾਂ ਕਰਕੇ ਬੜੇ ਹੱਸਦੇ ਫਿਰ।
ਠੀਕ ਹੈ।
ਵੀ ਇਹ ਪਾਕਿਸਤਾਨ ਨੂੰ ਜਾ ਕੇ ਆਣਗੇ ਭਾਈ, ਦੇਖ ਆਪਾਂ ਜਾਂਦੇ ਨਹੀਂ।
ਨਾ, ਉਹਦੇ ਵਿੱਚ ਜਿਹੜੀ ਜਾਂਦੀ ਸੀ ਆਪਣਾ ਸਮਝੌਤਾ ਟ੍ਰੇਨ, ਹਾਂ। ਉਹ 'ਚ ਇਕੱਲੇ ਪਾਕਿਸਤਾਨ ਨੂੰ ਜਾਣ ਵਾਲੇ ਹੁੰਦੇ ਸੀ ਕਿ ਉਰੇ ਹੋਰ ਵੀ ਸਵਾਰੀਆਂ ਚੜ੍ਹ ਜਾਂਦੀਆਂ
ਨਾ ਜੀ, ਦੂਰ ਦੂਰ ਦੇ ਸਵਾਰੀਆਂ ਚੜ੍ਹ ਜਾਂਦੀਆਂ ਸੀਆਂ।
ਸਵਾਰੀਆਂ ਜਿਵੇਂ ਅੰਮ੍ਰਿਤਸਰ ਵਾਲੀਆਂ ਉਹ ਵੀ ਚੜ੍ਹ ਜਾਂਦੀਆਂ ਸੀ?
ਅੰਮ੍ਰਿਤਸਰ ਦੇ ਵਿੱਚ ਸਾਡੇ ਨਾਲ ਜਾਂਦੀਆਂ ਹੁੰਦੀਆਂ ਸੀਆਂ।
ਅੱਛਾ, ਇਕੱਠੇ ਹੀ ਜਾਂਦੇ ਸੀ ਉਹ?
ਹਾਂ, ਅਸੀਂ ਜਥੇ ਦੇ ਨਾਲ ਜਾਂਦੇ ਗਏ ਹਾਂ ਕਈ ਵੇਲਾ।
ਠੀਕ ਹੈ।
ਆਪਣੇ ਜਿਹੜੇ ਉਰਾਂ ਤੋਂ ਜਥਾ ਜਾਂਦਾ ਹੁੰਦਾ ਨਾ ਨਨਕਾਣਾ ਸਾਹਿਬ, ਹਾਂ, ਅਸੀਂ ਇਕੱਠੇ ਜਾਂਦੇ ਹੁੰਦੇ।
ਇਕੱਠੇ ਹੀ ਜਾਂਦੇ ਹੁੰਦੇ।
ਠੀਕ ਹੈ ਜੀ।
ਇਕੱਠੇ ਜਾਂਦੇ, ਬੜਾ ਪਿਆਰ ਬਣਾਉਂਦੇ ਤੇ ਉਹਨਾਂ ਨੂੰ ਜਦੋਂ ਜਾਂਦੇ ਸੀ ਨਾ, ਅਸੀਂ ਬਾਰਡਰ ਤੇ ਚਲੇ ਜਾਂਦੇ ਸੀ ਉਹਨਾਂ ਨਾਲ, ਆਪਣੇ ਸਿੱਖ ਭਾਈਆਂ ਨਾਲ।
ਠੀਕ ਹੈ।
ਤਾਂ ਉਹਨੂੰ ਸਾਡੇ ਜਾਂਦੇ ਨੂੰ ਉੱਥੇ ਖਾਣਾ ਬਣਿਆ ਹੋਇਆ ਹੁੰਦਾ ਸੀ, ਕਿਸੇ ਬਾਰਡਰ ਦੇ ਉੱਤੇ ਸਾਨੂੰ ਖਾਣਾ ਮਿਲ ਜਾਂਦਾ ਸੀ, ਆਉਂਦੇ ਆਉਣੇ ਨੂੰ ਫੇਰ ਖਾਣਾ ਮਿਲ ਜਾਂਦਾ ਸੀ, ਫੇਰ ਨਮਸਕਾਰ ਹੁੰਦੀ ਸੀ।
ਠੀਕ ਹੈ।
ਹਾਂ।
ਤੇ ਉੱਥੇ ਫਿਰ ਤੁਸੀਂ ਗਏ ਪਾਕਿਸਤਾਨ 'ਚ ਜਦੋਂ, ਕਿੱਥੇ ਕਿੱਥੇ ਘੁੰਮੇ ਉੱਥੇ? ਨਨਕਾਣਾ ਸਾਹਿਬ ਵੀ ਗਏ ਸੀ?
ਅਸੀਂ ਨਨਕਾਣਾ ਸਾਹਿਬ ਵੀ ਘੁੰਮ ਕੇ ਆਏ ਆਂ।
ਠੀਕ ਹੈ।
ਪੰਜਾ ਸਾਹਿਬ ਵੀ ਘੁੰਮ ਕੇ ਆਏ ਆਂ।
ਠੀਕ ਹੈ।
ਹਾਂ, ਬਾਬਾ ਫਰੀਦ ਵੀ ਘੁੰਮ ਕੇ ਆਏ ਅਸੀਂ।
ਠੀਕ ਹੈ ਜੀ।
ਅਸੀਂ ਬੜਾ ਘੁੰਮੇ ਆਏ ਆਂ ਉੱਧਰ ਜਾ ਕੇ ਵੀ, ਪਰ ਸਾਨੂੰ ਕਿਸੇ ਨੇ ਕੁਛ ਮਾੜਾ ਨਹੀਂ ਕੋਈ ਬੋਲਿਆ, ਸਾਨੂੰ ਤਾਂ ਖੁਸ਼ ਹੋ ਕੇ ਮਿਲਿਆ ਕਰਦੇ।
ਖੁਸ਼ ਹੋ ਕੇ ਮਿਲਿਆ ਕਰਦੇ।
ਹਾਂ।
ਫਿਰ ਜਿਹੜੀ ਇਹ ਆਪਾਂ ਕਹਿ ਦਈਏ ਵੀ ਇੱਕ ਜਿਹੜੀ ਵੰਡ ਹੋਈ, ਉਹ ਉਸ ਟਾਈਮ ਮਾੜੀ ਹੋਈ, ਗਲਤ ਹੋਈ?
ਉਦੋਂ ਤਾਂ ਮਾਂ ਫਿਰ ਇਹ ਨਾ ਮਾੜੀ ਹੀ ਹੋਈ ਇਸ ਹਿਸਾਬ ਨਾਲ ਤਾਂ ਸਾਨੂੰ ਤਾਂ ਮਾਂ ਬੁਰੀ ਲੱਗਦੀ ਹੈ ਵੀ ਇਹ ਕਿ ਕਿਉਂ ਵੰਡ ਹੋਈ, ਇਹ ਕਿਉਂ ਹੋਈ, ਕਿੱਥੇ ਸਾਰੇ ਇਕੱਠੇ ਜਾਂਦੇ ਤੇ ਆਉਂਦੇ ਤੇ ਇੱਧਰੋਂ ਉੱਧਰੋਂ ਵੀ ਆਉਂਦੇ ਤੇ ਇੱਧਰੋਂ ਵੀ ਆਉਂਦੇ ਤੇ। ਅਸੀਂ, ਮੇਰਾ ਪਿਓ ਵਪਾਰ ਕਰਕੇ ਲਿਆਇਆ ਕਰਦਾ, ਉੱਧਰੋਂ ਖੱਚਰਾਂ ਖਰੀਦ ਕੇ, ਘੋੜੇ ਖਰੀਦ ਕੇ ਲਿਆਇਆ ਕਰਦਾ ਸੀ।
ਅੱਛਾ, ਇੱਥੋਂ ਆਪਣਾ
ਪਹਿਲਾਂ ਜਦੋਂ ਰੌਲਾ ਨਹੀਂ ਪਿਆ ਸੀ।
47 ਤੋਂ ਪਹਿਲਾਂ?
ਪਾਕਿਸਤਾਨ ਚੋਂ।
ਉੱਧਰ ਜਦ ਪਾਕਿਸਤਾਨ ਬਣੀ ਸੀ, ਚਲੋ ਪੰਜਾਬ ਹੀ ਸੀ ਉਦੋਂ ਸਾਰਾ।
ਹਾਂ, ਹਾਂ।
ਤੇ ਬੱਲਰੇ ਪਿੰਡ ਲੈ ਕੇ ਆਉਂਦਾ ਸੀ?
ਹਾਂ, ਹਾਂ।
ਅੱਛਾ।
ਹਾਂ ਜੀ।
ਕਿੰਨਾ ਕੁ ਵਪਾਰ ਕਰਿਆ ਸੀ?
ਬਸ ਕਰਿਆ ਜੀ, 5-4 ਸਾਲ ਕਰਿਆ ਜੀ।
ਠੀਕ ਹੈ, ਇੰਨੇ ਚਲੋ ਵੰਡ ਹੋ ਗਈ।
ਹਾਂ, ਐਨੇ ਫਿਰ ਵੰਡ ਹੋ ਗਈ ਆ। ਜਦੋਂ ਵੰਡ ਹੋ ਗਈ, ਫਿਰ ਦੇਖ ਲੈ ਕਿ ਕੌਣ ਜਾਂਦਾ ਸੀ, ਕੌਣ ਆਉਂਦਾ ਸੀ।
ਠੀਕ ਹੈ।
ਹਾਂ, ਉਦੋਂ ਮਗਰੋਂ ਫਿਰ ਰੌਲਾ ਪੈ ਗਿਆ, ਤੂੰ ਤੂੰ ਮੈਂ ਹੋ ਗਈ। ਜਿਹੜੇ ਉਹ ਹੁਣ ਜਿਹੜੀ ਹੁਣ ਤਾਂ ਹਾਲੇ ਠੀਕ ਹੈ, ਉਦੋਂ ਤਾਂ ਬਹੁਤ ਜ਼ਿਆਦਾ ਰੌਲਾ ਪੈ ਗਿਆ ਸੀ।
ਠੀਕ ਹੈ।
ਮੈਨੂੰ ਐਂ ਸੀ ਵੀ ਆਪਣੇ ਇਹ ਕਦੇ ਕਦੇ ਇਕੱਠੇ ਵੀ ਹੋ ਜਾਣਗੇ, ਕਦੇ ਆਪਣੇ ਦੋਏ ਦੇਸ। ਸਾਨੂੰ ਏਦਾਂ ਸੀ।
ਠੀਕ ਹੈ। ਤੁਹਾਨੂੰ ਤਾਂ ਇਹ ਸੀ ਵੀ ਭਾਈ ਭੈਣ ਗਏ ਵਿਛੜ ਗਏ, ਹੁਣ ਨਹੀਂ ਮਿਲਦੇ।
ਹਾਂ, ਵੀ ਹੁਣ ਜਿਹੜੇ ਹੁਣ ਬੱਚੇ ਵਗ ਗਏ, ਭੈਣ ਭਾਈ ਵਗ ਗਏ ਜਿੰਨੇ, ਉਹ ਸਾਨੂੰ ਹੁਣ ਨਹੀਂ ਮਿਲਦੇ ਹੈਗੇ। ਵੀ ਉਹ ਤਾਂ ਮਾਰਤੇ ਹੋਣੇ, ਸਾਨੂੰ ਤਾਂ ਇਹ ਰਹਿੰਦੇ, ਸਾਨੂੰ 36 ਸਾਲ ਐ ਰਿਹਾ ਵੀ ਉਹ ਤਾਂ ਮਾਰਤੇ ਹੋਣੇ, ਹੁਣ ਕਿੱਥੇ ਹੋਣੇ।
ਅੱਛਾ, ਫੇਰ ਤੁਹਾਨੂੰ ਪਹਿਲੀ ਵਾਰੀ ਕਿਵੇਂ ਪਤਾ ਲੱਗਿਆ ਵੀ ਜਿਉਂਦੇ ਨੇ ਉਹ?
ਪਹਿਲੀ ਵਾਰੀ ਇੱਕ ਸਾਡਾ ਭੂਆ ਦਾ ਪੁੱਤ ਸੀ, ਉਹ ਆਇਆ ਸੀ, ਉਹ ਆਪਦਾ ਟੋਹਾਣੇ ਦਾ ਸੀ, ਉਹ ਟੋਹਾਣੇ ਆਇਆ ਸੀ। ਉਸ ਨੇ ਦੱਸਿਆ ਸਾਨੂੰ ਫਲਾਣਾ ਫਲਾਣੀ ਥਾਂ ਹੈ, ਫਲਾਣਾ ਫਲਾਣੀ ਥਾਂ ਹੈ, ਫਲਾਣਾ ਫਲਾਣੀ ਥਾਂ ਹੈ। ਜਿਹਨੇ ਉਸ ਨੇ ਜਦ ਦੱਸਿਆ, ਫਿਰ ਅਸੀਂ ਪਾਸਪੋਰਟ ਕਰਾਇਆ। ਪਾਸਪੋਰਟ ਵੀ ਬਣਦਾ ਨਹੀਂ ਸੀ, ਬਿਲਕੁਲ ਹੀ ਜਮੀ ਬਣਦਾ ਨਹੀਂ ਸੀ। ਉਦੋਂ ਜਵਾਬ ਦਿੰਦੇ ਤੇ ਬਹੁਤ। ਫਿਰ ਇੱਕ ਸਾਡੇ ਚਿਤਵੰਤ ਸਿੰਘ ਸੀ।
ਚਿਤਵੰਤ ਸਿੰਘ ਕੌੜੀਆਂ ਦੇ ਹੋਏ ਨੇ?
ਹਾਂ, ਹਾਂ, ਸਾਡੇ ਨਾਲ ਲੱਗਵਾਂ ਘਰ ਸੀ।
ਬਹੁਤ ਵਧੀਆ ਬੰਦੇ ਹੋਏ। ਠੀਕ ਹੈ।
ਹੁਣ ਵੀ ਘਰ ਨਾਲ ਲੱਗਵੀਂ ਹੈ ਉਹਨਾਂ ਦਾ।
ਠੀਕ ਹੈ।
ਜੇ ਉਹਨਾਂ ਲਵੇ ਮੈਂ ਚਲੇ ਗਿਆ, ਮੈਨੂੰ ਕਹਿੰਦਾ, "ਭੂਰੇ ਖਾਂ ਆਇਆ ਤੂੰ, ਕਿਵੇਂ ਆ ਗਿਆ ਤੂੰ? ਤੂੰ ਤਾਂ ਕਦੇ ਆਇਆ ਨਹੀਂ, ਅਸੀਂ ਉਰੇ ਆ ਕੇ ਵਗ ਜਾਂਦੇ, ਤੁਸੀਂ ਤਾਂ ਆਇਆ ਨਹੀਂ ਕਦੇ।"
ਠੀਕ ਹੈ।
ਜਿਹਨੇ ਖੁਸ਼ ਹੋ ਕੇ ਮਿਲਿਆ ਉਹ ਸਾਨੂੰ।
ਠੀਕ ਹੈ।
ਜਦੋਂ ਖੁਸ਼ ਹੋ ਕੇ ਮਿਲਿਆ, ਕਹਿੰਦਾ, "ਹਾਂ ਮਾਂ ਜੀ, ਇੱਕ ਕੰਮ ਪੈ ਗਿਆ ਤੁਹਾਡੇ ਜ਼ਿੰਮੇ, ਪਰ ਸਾਡਾ ਪਾਸਪੋਰਟ ਕਰਾ ਦਿਓ ਜੀ।" ਕਹਿੰਦਾ, "ਪਾਸਪੋਰਟ? ਆ ਉਹ ਲੈ ਕਾਗਜ਼ ਲੈ ਚੁੱਕ ਕੇ।" ਉਹ ਲਿਆ ਕਾਗਜ਼, ਮੈਂ ਚੁੱਪ ਮੇਜ਼ ਤੋਂ ਕਾਗਜ਼ ਲਿਆਂਦਾ ਚੁੱਕ ਕੇ, ਉਦੋਂ ਪਿਲਸਣ ਲੈਂਦੀ, ਉਸ ਨੇ ਲਿਖ ਕੇ ਦਿੱਤਾ, ਜਾ ਕਹਿੰਦਾ, ਐਂ ਕਰੀਂ, ਐਸੇ ਜ਼ਿਲ੍ਹੇ ਚਲਿਆ ਜਾ, ਜ਼ਿਲ੍ਹੇ ਚਲਿਆ ਜਾ।
ਅਪਲਾਈ ਕਰ ਦਿੰਦੇ।
ਠੀਕ ਹੈ।
ਜ਼ਿਲ੍ਹੇ ਚਲੇ ਜਾਈਂ, ਔਰ ਉੱਥੇ ਤੁਹਾਡਾ ਪਾਸਪੋਰਟ 5 ਮਿੰਟ ਲੱਗਣਗੇ।
ਠੀਕ ਹੈ।
ਹਾਂ।
ਇਹ ਤੁਹਾਡਾ ਭੂਆ ਦਾ ਪੁੱਤ ਟੋਹਾਣੇ ਸੀ ਸਰ? ਯਾਨੀ ਕਿ ਭੂਆ ਸੀ ਜਿਹੜੀ?
ਹਾਂ, ਸਾਡੀ ਭੂਆ ਦਾ ਪੁੱਤ ਟੋਹਾਣੇ ਦਾ ਸੀ।
ਟੋਹਾਣੇ ਸੀ ਤੁਹਾਡੀ ਭੂਆ ਯਾਨੀ ਕਿ?
ਹਾਂ ਜੀ, ਹਾਂ ਜੀ।
ਉੱਥੋਂ ਉਹ ਫਿਰ 47 ਚ ਚਲੇ ਗਏ ਪਾਕਿਸਤਾਨ ਚ?
ਫਿਰ ਪਾਕਿਸਤਾਨ ਚਲੇ ਗਏ ਜੀ।
ਅੱਛਾ, ਫਿਰ ਉਹ ਮਿਲਣ ਆਇਆ ਸੀ ਉਰੇ?
ਮਿਲਣ ਆਇਆ ਸੀ, ਉਸਨੇ ਦੱਸਿਆ ਸਾਨੂੰ ਸਾਰਾ।
ਅੱਛਾ, ਉਹ ਉਰੇ ਪਿੰਡ 'ਚ ਹੀ ਮਿਲਣ ਆਏ ਸੀ ਵੈਸੇ?
ਨਾ, ਪਿੰਡ ਸਾਨੂੰ ਹੀ ਮਿਲਣ ਆਏ ਸੀ ਜਿਹੜੇ ਹੈਗੇ ਤੇ।
ਅੱਛਾ, ਤੁਹਾਨੂੰ ਹੀ ਮਿਲਣ ਆਏ ਸੀ।
ਹਾਂ, ਹਾਂ।
ਫਿਰ ਤੁਸੀਂ ਯਾਨੀ ਕਿ ਗਏ
ਹਾਂ, ਫਿਰ ਅਸੀਂ ਗਏ ਹਾਂ ਬਾਅਦ 'ਚ।
ਅੱਛਾ, ਜਦੋਂ ਫਿਰ ਪਹਿਲੀ ਵਾਰੀ ਮਿਲੇ ਭੈਣ ਭਾਈ ਨੂੰ ਕਿਵੇਂ ਲੱਗਿਆ?
ਉੱਥੇ ਬਹੁਤ, ਕਾਹਨੂੰ ਕਹਿੰਦੇ ਹੋ, ਬਹੁਤ ਕੁਛ ਹੋਇਆ ਉੱਥੇ। ਉਹ ਰੋਂਦੇ ਰਹੇ ਕਈ, ਤੇ ਸਵੇਰੇ ਕੋ ਦੌਰੇ ਪੈਂਦੇ ਤੇ ਕਈਆਂ ਦੇ।
ਠੀਕ ਹੈ।
ਮੇਰੇ ਤੇਰੇ ਆਪ ਚ ਜੋ ਆਏ ਜੱਫੀ ਪੈਂਦੀ।
ਠੀਕ ਹੈ। ਤੇ ਫਿਰ ਤੁਹਾਨੂੰ ਆਪਣਾ, ਜਿਵੇਂ ਤੁਸੀਂ ਤਾਂ ਬਹੁਤ ਛੋਟੇ ਸੀ ਉਦੋਂ, ਉਹ ਵੱਡੇ ਸੀ, ਪਛਾਣ ਲਿਆ ਸੀ ਭੈਣ ਭਾਈ ਨੂੰ 34 ਸਾਲਾਂ ਬਾਅਦ?
ਨਾ, ਕਿਸੇ ਨੇ ਨਹੀਂ ਪਛਾਣਿਆ ਸੀ ਮੈਨੂੰ।
ਆਪ ਚ ਪਛਾਣਿਆ ਨਹੀਂ?
ਮੈਂ ਪਛਾਣਿਆ ਸੀ।
ਅੱਛਾ, ਤੁਸੀਂ ਪਛਾਣ ਲਿਆ।
ਹਾਂ, ਉਹ ਜਿਹੜਾ ਮੈਂ ਕਹਿੰਦਾ ਰਮਜ਼ਾਨ ਆਇਆ ਸੀ ਉਰੇ, ਉਰੇ ਆਇਆ ਸੀ ਮੇਰੇ ਭੂਆ ਦਾ ਪੁੱਤ।
ਠੀਕ ਹੈ।
ਮੈਂ ਉਸ ਨੂੰ ਬੋਲਿਆ, ਮੇਰੇ ਕੋਲ ਬੈਠੇ ਸੀ, ਪਹਿਲਾਂ ਆ ਗਿਆ ਸੀ ਮੇਰੇ ਨਾਲ।
ਅੱਛਾ, ਰਮਜ਼ਾਨ ਸੀ ਉਹਦਾ ਨਾਮ?
ਹਾਂ, ਉਹ ਸਾਰਿਆਂ ਨਾਲੋਂ ਪਹਿਲਾਂ ਮੇਰੇ ਲਵੇ ਆ ਗਿਆ ਸੀ।
ਠੀਕ ਹੈ।
ਤਾਂ ਉੱਥੇ ਅਸੀਂ ਬੈਠੇ ਦੇਖ ਲਿਆ ਸੀ ਮਿਲੇ ਜੁਲੇ, ਤਾਂ ਮੈਂ ਉਹਨੂੰ ਮੁੰਡੇ ਨੂੰ ਕਹਿ ਕੇ ਹਟਿਆ ਸੀ, ਮੈਂ ਕਿਹਾ ਲੈ ਵੀ ਫਲਾਣੇ ਫਲਾਣੇ ਬੰਦੇ ਨੂੰ ਬੁਲਾ ਕੇ ਲਿਆ।
ਠੀਕ ਹੈ।
ਸਾਰਾ ਨਾਂ ਲੈਤਾ। ਜਦੋਂ ਆਏ ਉਹ, ਤਾਂ ਦੇਖੇ ਮੈਂ ਉਸ ਨੂੰ ਰਮਜ਼ਾਨ ਨੂੰ ਬੋਲਿਆ, ਮੈਂ ਕਿਹਾ ਰਮਜ਼ਾਨ? ਕਹਿੰਦਾ ਹਾਂ। ਮੈਂ ਕਿਹਾ ਸਾਦਕ ਹੈ?
ਠੀਕ ਹੈ।
ਕਹਿੰਦਾ ਸਾਦਕ ਕੌਣ ਆ? ਮੈਂ ਕਿਹਾ ਸਾਦਕ ਜਿਹੜਾ ਸਾਡੇ ਚਾਚੇ ਦਾ ਮੁੰਡਾ।
ਠੀਕ ਹੈ।
ਅੱਛਾ, ਉਹਨੂੰ ਮਤਲਬ ਉਸਨੇ ਕਹਿੰਦਾ ਨਾ, ਕਹਿੰਦਾ ਉਹ ਨਹੀਂ ਹੈਗੇ, ਦੱਸਿਆ ਨਹੀਂ ਉਸਨੇ ਮੈਨੂੰ। ਮੈਂ ਕਿਹਾ ਫਿਰ ਉਹ ਦੇਖੀ ਇਸਮਾਇਲ ਹੈ? ਕਹਿੰਦਾ ਨਾ, ਉਹ ਨਹੀਂ ਹੈਗਾ, ਉਹ ਆਇਆ ਨਹੀਂ। ਮੈਂ ਕਿਹਾ ਇਹ ਕੁਤਬਾ ਹੈ? ਕਹਿੰਦਾ ਨਾ।
ਉਹ ਸਾਰੇ ਚਾਚੇ ਦੇ ਬੇਟੇ ਤੇ ਸਾਰੇ?
ਕੋਈ ਚਾਚੇ ਦਾ, ਕੋਈ ਤਾਏ ਦਾ, ਕੋਈ ਕਿਵੇਂ, ਕੋਈ ਕਿਵੇਂ।
ਠੀਕ ਹੈ।
ਜਣੇ ਉਸਨੇ ਮਤਲਬ ਕਿਸੇ ਨੇ ਮੈਨੂੰ ਦੱਸਿਆ ਨਹੀਂ ਉਸਨੇ ਮੈਨੂੰ। ਉਹ ਦੱਸਿਆ ਕਾਹਤੋਂ ਨਹੀਂ? ਕਈ ਬੰਦਿਆਂ ਦੇ ਪਹਿਲਾਂ ਦੌਰੇ ਪੈ ਗਏ ਨੇ, ਉਹ ਮਰ ਗਏ ਨੇ।
ਅੱਛਾ।
ਹਾਂ, ਮਰ ਜਾਂਦੇ ਸੀ, ਮਤਲਬ ਕਈ ਬੰਦੇ, ਦੋ ਬੰਦੇ ਮਰ ਗਏ ਸੀ।
ਯਾਨੀ ਕਿ ਝੱਲਿਆ ਨਹੀਂ ਜਾਂਦਾ ਸੀ ਦਰਦ ਕਹਿ ਲਓ, ਪਿਆਰ ਕਹਿ ਲਓ, ਹਨਾ?
ਹਾਂ, ਹਾਂ। ਝੱਲਿਆ ਨਹੀਂ ਜਾਂਦਾ ਸੀ। ਅੱਛਾ, ਫਿਰ ਉਸਨੇ ਜਦ ਮੈਂ ਦੇਖੀ ਰਮਜ਼ਾਨ ਨੇ ਕਿ ਕਹਿੰਦਾ, ਓਏ ਭਾਈ, ਉਸ ਨੂੰ ਸਾਦਕ ਨੂੰ ਕਹਿੰਦਾ, ਮੇਰੇ ਪਾਸ ਚਾਚੇ ਦੇ ਮੁੰਡੇ ਨੂੰ ਕਹਿੰਦਾ, ਇਹਨੂੰ ਛੋਹਰ ਨੂੰ ਤੂੰ ਜਾਣਦਾ ਹੈ? ਵੀ ਇਹਨੂੰ ਜਾਣਦਾ ਤੂੰ?
ਠੀਕ ਹੈ।
ਕਹਿੰਦਾ, ਨਾ ਜੀ, ਮੈਂ ਤਾਂ ਜਾਣਦਾ ਨਹੀਂ। ਕਹਿੰਦਾ, ਤੈਨੂੰ ਕੁਛ ਜਾਣਦਾ ਇਹ, ਤੂੰ ਕਹਿੰਦਾ ਜਾਣਦਾ ਨਹੀਂ।
ਠੀਕ ਹੈ।
ਹੈ, ਕਹਿੰਦਾ, ਨਹੀਂ ਜੀ, ਇਹ ਮੇਰੇ ਸਿਆਣ ਚ ਨਹੀਂ ਆਇਆ। ਕਹਿੰਦਾ, ਫਿਰ ਤੇਰੇ ਚਾਚੇ ਤਾਇਆਂ ਦਾ ਕੀ ਨਾਂ ਸੀ? ਕਹਿੰਦਾ, ਫਲਾਣਾ ਸੀ, ਫਲਾਣਾ ਸੀ, ਬਕਸਾ ਸੀ, ਉਮਰਾ ਸੀ, ਔਰ ਸਾਰੇ ਨੇ ਉਸਨੇ ਨਾਂ ਲੈਤੇ ਜੀ। ਕਹਿੰਦਾ, ਫਿਰ ਉਹਨਾਂ ਦੀ ਔਲਾਦ ਕੀ ਸੀ? ਵੀ ਉਹ ਲਿਖੀ ਬਕਸੇ ਦੀ। ਕਹਿੰਦਾ ਜੀ, ਇੱਕ ਕਰਤਾਰਾ ਸੀ, ਭੂਰਾ ਸੀ, ਇੱਕ ਸਾਹਿਬਦੀਨ ਸੀ, ਇੱਕ ਜਿਹੜਾ ਭੂਰਾ ਸੀ, ਕਹਿੰਦਾ ਉਹ ਉਦੋਂ 3 ਕੁ ਸਾਲ, 2-4 ਸਾਲ ਦਾ ਸੀ। ਜਣੇ ਕਹਿੰਦਾ, ਫਿਰ ਉਸ ਨੂੰ ਸਿਆਣ ਲੇਗਾ ਤੂੰ? ਕਹਿੰਦਾ, ਇਹ ਨਹੀਂ ਮੈਂ ਕਹਿ ਸਕਦਾ। ਉਸਨੇ ਹੱਸ ਲਾਤਾ ਵੀ ਉਹੀ ਹੈ।
ਠੀਕ ਹੈ।
ਹਾਂ, ਫਿਰ ਉਸ ਦੌਰਾ ਪੈ ਗਿਆ ਬੜਾ, ਉਸ ਨੂੰ ਗੱਲ ਮੁਕਾ ਦੀ ਜੀ, ਉਸ ਨੂੰ ਐ ਹੋ ਗਈ ਸੀ ਵੀ ਸਾਨੂੰ ਇਹ ਮਰੂਗਾ ਹੁਣ।
ਅੱਛਾ।
ਹਾਂ, ਇੰਨਾ ਹੋ ਗਿਆ, ਫਿਰ ਉਹ ਡਾਕਟਰ ਅਚਾਨਕ, ਹਾਂ, ਪਤਾ ਨਹੀਂ ਸੀ।
ਅਚਾਨਕ ਗੱਲ ਹੋ ਗਈ ਕਿ ਨਾ, ਉਹਨੂੰ ਕਿਹੜਾ ਪਤਾ ਸੀ? ਅਚਾਨਕ ਹੀ ਹੋ ਗਈ।
ਹਾਂ, ਫਿਰ ਉਹ ਡਾਕਟਰ ਲਿਆਂਦੇ ਬੁਲਾ ਕੇ, ਉਸਨੇ ਟੀਕੇ ਲਾਏ। ਡਾਕਟਰ ਵੀ ਸਾਡੇ ਸੀ, ਮੇਰੀ ਭੂਆ ਦਾ ਪੋਤਾ ਸੀ।
ਠੀਕ ਹੈ।
ਹਾਂ, ਜਿਵੇਂ ਬਸ ਆਹ ਬੜੇ ਕੁਛ ਉੱਥੇ ਦੇਖੇ, ਕਾਹਨੂੰ ਕਹਿੰਦਾ ਇੰਨਾ ਕੁਛ ਦੇਖਿਆ। ਦੂਏ ਵੀ ਆਏ, ਜਿਹੜੇ ਦੂਏ ਵੀ ਦੱਸਣਗੇ, ਮੈਂ ਕਿਹਾ ਸਮੈਲ ਹੈ, ਕਹਿੰਦਾ ਹਾਂ ਸਮੈਲ।
ਠੀਕ ਹੈ।
ਫਿਰ ਦੱਸਿਆ ਮੈਨੂੰ ਕਾਫੀ ਚਿਰ ਮਗਰੋਂ।
ਤੇ ਫਿਰ ਤੁਸੀਂ ਨੌ ਵਾਰੀ ਗਏ ਹੋਵੋਗੇ, ਕਿੰਨੇ ਕਿੰਨੇ ਕੁ ਦਿਨ ਲਾ ਕੇ ਆਉਂਦੇ ਰਹੇ ਹੋ ਪਾਕਿਸਤਾਨ 'ਚ?
ਅਸੀਂ ਜੀ ਇੱਕ ਮਹੀਨਾ ਲਾ ਕੇ ਰਹਿੰਦੇ ਨੇ, ਪਹਿਲੀ ਵਾਰ 3 ਮਹੀਨੇ ਲਾ ਕੇ ਆਏ ਥੇ।
3 ਮਹੀਨੇ?
ਹਾਂ ਜੀ।
ਫਿਰ ਤਾਂ ਪੂਰੇ ਘੁਲ ਮਿਲ ਗਏ ਹੋਵੋਗੇ।
ਹਾਂ ਜੀ, ਉਦੋਂ ਤਾਂ ਪੂਰੇ ਮਿਲ ਗਏ ਤੇ।
ਠੀਕ ਹੈ।
ਉਦੋਂ ਬਾਅਦ ਫਿਰ ਇੱਕ ਮਹੀਨੇ ਤੋਂ ਵੱਧ ਵੀਜ਼ਾ ਨਹੀਂ ਮਿਲਿਆ ਸਾਨੂੰ।
ਅੱਛਾ, ਮਹੀਨੇ ਤੋਂ ਵੱਧ ਨਹੀਂ ਮਿਲਿਆ।
ਹਾਂ।
ਤੇ ਫਿਰ ਯਾਨੀ ਕਿ ਫਿਰ ਹੁਣ ਤਾਂ ਇਸ ਤਰ੍ਹਾਂ ਹੋ ਗਿਆ ਹੋਊਗਾ ਵੀ ਜਿਵੇਂ ਆਪਾਂ ਇੱਕ ਰਿਸ਼ਤੇਦਾਰੀ 'ਚ ਜਾਂਦੇ ਹੁੰਦੇ ਆ ਵੀ ਹੁਣ ਤਾਂ, ਹੈਂ?
ਹਾਂ, ਹਾਂ, ਫਿਰ ਤਾਂ ਇਹ ਹੋ ਗਿਆ ਸੀ ਵੀ ਰੋਜ਼ ਜਾਂਦੇ ਹਾਂ ਆਪਾਂ, ਆਪਣੇ ਰਿਸ਼ਤੇਦਾਰਾਂ ਦੇ ਜਾਂਦੇ ਹਾਂ, ਭੈਣ ਭਾਈ ਜਾਂਦੇ ਹਾਂ, ਮਤਲਬ ਇੰਨੀ ਦੂਰ ਤੋਂ ਸਾਨੂੰ ਪਾਕਿਸਤਾਨ ਆਇਆ ਹੋ ਗਿਆ ਜੀ।
ਹੁਣ ਤਾਂ ਘਰੇ ਆ ਬਈ।
ਹਾਂ, ਜਿਵੇਂ ਵੀ ਇਹ ਉਰੇ ਲਵੀ ਜਾ ਕੇ ਆਏ ਆ ਆਪਣੇ।
ਹੁਣ ਤਾਂ ਇਹ ਗੱਲ ਹੋ ਗਈ।
ਹਾਂ, ਹੁਣ ਤਾਂ ਇਹ ਚੀਜ਼ ਹੈ।
ਪਰ ਇਹ ਪਹਿਲੀ ਵਾਰੀ ਆਏ ਨੇ?
ਇਹ ਪਹਿਲੀ ਵਾਰ ਆਏ ਨੇ।
ਇਹਨਾਂ ਨੇ ਪਹਿਲੀ ਵਾਰੀ ਦੇਖਿਆ ਆਪਦਾ ਘਰ ਇੱਥੇ ਬੱਲਰੇ ਪਿੰਡ 'ਚ।
ਹਾਂ, ਬੱਲਰੇ ਪਿੰਡ 'ਚ ਪਹਿਲੀ ਵਾਰ ਦੇਖਿਆ। ਬੜਾ ਖੁਸ਼ ਹੋਇਆ ਕਿ ਘਰ ਦੇਖ ਕੇ ਵੀ ਇਹ ਵੀ ਆਪਣਾ ਪੁਰਾਣਾ ਦਾਸਤਾਨ ਮਿਲ ਗਈ ਸਾਨੂੰ।
ਠੀਕ ਹੈ।
ਬੜਾ ਦੇਖ ਕੇ ਸਾਰੇ ਭਾਈ ਗਏ ਜੀ, ਹਾਂ।
ਠੀਕ ਹੈ।
ਹਾਂ।
ਤੇ ਇਹ ਤੁਹਾਡੇ ਚਾਚਾ ਜੀ ਨੇ ਜੀ?
ਚਾਚਾ ਜੀ ਨੇ ਜੀ।
ਠੀਕ ਹੈ ਜੀ। ਤੁਹਾਡੇ ਪਿਤਾ ਜੀ ਦਾ ਕੀ ਨਾਮ ਹੈ?
ਉਹ ਕਰਤਾਰ ਖਾਨ ਕਹਿੰਦੇ, ਉਹ ਫਜ਼ਲਦੀਨ ਕਹਿੰਦੇ ਜੀ।
ਅੱਛਾ, ਹੈਗੇ ਨੇ?
ਨਹੀਂ, ਉਹ
ਨਾ, ਮਰ ਲਏ, ਮਰ ਲਏ।
ਅੱਛਾ, ਚੱਲ ਗਏ ਜੀ ਉਹ। ਠੀਕ ਹੈ ਜੀ,
ਇੱਕ ਇਹ ਜਦੋਂ ਜੀ ਤੁਸੀਂ ਆਪਾਂ ਐਂਟਰ ਹੁੰਦੇ ਆ ਪਾਕਿਸਤਾਨ 'ਚ, ਫਿਰ ਤੁਹਾਡੇ ਘਰ ਉੱਥੋਂ ਕਿੱਡੀ ਕੁ ਦੂਰ ਨੇ?
ਸਾਡਾ ਘਰ ਉੱਥੋਂ 650 ਕਿਲੋਮੀਟਰ।
600 ਕਿਲੋਮੀਟਰ?
ਹਾਂਜੀ, 650।
650। ਕੋਈ ਹੋਰ ਕੋਈ ਪਾਕਿਸਤਾਨ ਦਾ ਕੋਈ ਜਿਹੜਾ ਉਰੇ ਸਾਡੇ ਲੋਕਾਂ ਨੂੰ ਨਾ ਪਤਾ ਹੋਵੇ ਕੋਈ ਗੱਲ?
ਕੋਈ ਗੱਲ ਵੀ ਨਹੀਂ, ਨਾ ਕੋਈ ਟੈਨਸ਼ਨ ਨਾ।
ਅੱਛਾ।
ਨਾ ਉੱਧਰਲੀ ਗੌਰਮੈਂਟ ਦੇ ਵਿੱਚ ਟੈਨਸ਼ਨ ਨਾ।
ਠੀਕ ਹੈ।
ਨਾ ਇੰਡੀਅਨ ਗੌਰਮੈਂਟ।
ਤੇ ਫਿਰ ਤੁਹਾਡਾ ਉੱਥੇ ਕੋਈ ਕੰਮ, ਕੋਈ ਕਾਰੋਬਾਰ ਕੀ ਕਰਦੇ ਹੋ?
ਉੱਥੇ ਆਪਣਾ ਬਰਫ਼ ਦਾ ਕੰਮ।
ਅੱਛਾ। ਹਾਂਜੀ। ਤੇ ਕੋਈ ਖੇਤੀਬਾੜੀ ਕਿਵੇਂ?
ਖੇਤੀਬਾੜੀ ਠੇਕੇ ਦੇ ਉੱਤੇ ਲੈ ਕੇ ਜ਼ਮੀਨ ਤੇ ਫਿਰ ਕਰ ਲਈ।
ਤੇ ਫਸਲਾਂ ਵਧੀਆ ਹੁੰਦੀਆਂ ਨੇ?
ਫਸਲ ਸੋਹਣੀ ਹੁੰਦੀ ਹੈ।
ਅੱਛਾ।
ਬਿਲਕੁਲ ਐਵੇਂ ਜਿਵੇਂ ਇੱਧਰ ਰਾਇਆ, ਅਸੀਂ ਰਾਇਆ ਕਹਿੰਦੇ ਹਾਂ, ਤੁਸੀਂ ਸਰ੍ਹੋਂ ਕਹਿੰਦੇ ਹੋ।
ਠੀਕ ਹੈ। ਠੀਕ ਹੈ।
ਹਾਂ, ਇਹੀ ਜੀਰੀ, ਅਸੀਂ ਝੋਨਾ ਕਹਿੰਦੇ ਹਾਂ, ਤੁਸੀਂ ਜੀਰੀ ਕਹਿੰਦੇ ਹੋ। ਹਾਂਜੀ। ਇੰਨਾ ਕੁ ਫਰਕ ਆ।
ਤੇ ਇੱਕ ਕਹਿੰਦੇ ਜੀ ਆਪਣਾ ਰੇਟ ਦਾ ਬਹੁਤ ਫਰਕ ਹੈ, ਜਿਵੇਂ ਟਰੈਕਟਰਾਂ ਦੇ ਰੇਟ ਨੇ।
ਹਾਂਜੀ।
ਇੱਥੇ ਜੀ ਲੱਖ 10 ਲੱਖ ਹੈ।
ਤੁਹਾਡੇ ਮਸ਼ੀਨਰੀ ਥੋੜ੍ਹੀ ਸਸਤੀ ਆ।
ਹਾਂ।
ਜਿਨਸ ਦਾ ਰੇਟ, ਤੇਲ ਦਾ ਰੇਟ, ਯਾਨੀ ਕਿ ਜਿਹੜੀ
ਉੱਥੇ DAP ਦਾ ਕੀ ਰੇਟ ਹੈ?
ਉੱਥੇ DAP ਦਾ ਹੈਗਾ 10,000 ਰੁਪਇਆ।
10,000 ਰੁਪਏ ਦਾ ਇੱਕ ਥੈਲਾ?
ਹਾਂ, DAP।
ਅੱਛਾ।
ਹਾਂਜੀ।
ਤੇ ਯੂਰੀਏ ਦਾ?
ਯੂਰੀਆ ਦਾ ਹੈਗਾ ਤਕਰੀਬਨ 3000, 3500।
ਕਈ ਵਾਰੀ ਪਿਆਜ਼ ਪੂਜ ਕਹਿੰਦੇ ਨੇ ਜੀ ਉੱਥੇ ਬਹੁਤ ਮਹਿੰਗੇ ਹੋ ਗਏ, ਹੋ ਜਾਂਦੀ ਹੈ ਇਹ ਗੱਲ?
ਉਹ ਜਿਹਦੇ ਜਿਹੜੀ ਚੀਜ਼ ਸ਼ਾਰਟ ਹੋਵੇ ਉਹ ਮਹਿੰਗੀ ਹੋ ਜਾਂਦੀ ਹੈ, ਉਹ ਕੋਈ
ਅੱਛਾ, ਪਿਆਜ਼ ਹੁਣ ਕੀ ਰੇਟ ਹੈ ਉੱਥੇ?
ਹੁਣ ਹੈਗਾ ਤਕਰੀਬਨ 60-70 ਰੁਪਏ।
60-70?
ਹਾਂਜੀ।
ਠੀਕ ਹੈ, ਮਹਿੰਗਾ ਹੀ ਹੈ।
ਹਾਂ।
ਤੇ ਜਿਵੇਂ ਹੁਣ ਟਰੈਕਟਰ ਦਾ ਰੇਟ ਮੈਂ ਸੁਣਿਆ ਵੀ 18-18, 20-20 ਲੱਖ ਦੇ ਨੇ, ਜਿਹੜੇ ਉਰੇ 8-10 ਲੱਖ ਦੇ ਨੇ।
ਹਾਂਜੀ, ਟਰੈਕਟਰ ਮਸ਼ੀਨਰੀ ਮਹਿੰਗੀ ਹੈ ਇੱਥੇ।
ਮਹਿੰਗੀ ਹੈ।
ਤੁਹਾਡੇ ਪਿੰਡਾਂ 'ਚ ਲਾਈਟ ਲੂਟ ਦਾ ਮਾਹੌਲ ਹੈਗੀ, ਲਾਈਟ ਸਾਰੇ ਕਿਤੇ?
ਬਿਹਤਰੀਨ, ਬਿਹਤਰੀਨ।
ਅੱਛਾ, ਸਕੂਲ ਕਾਲਜ ਕੋਈ?
ਹਾਂਜੀ, ਕਾਲਜ 10ਵੀਂ ਤੱਕ, ਸਕੂਲ ਕਾਲਜ ਹਰ ਹਸਪੀਟਲ ਵੀ ਹਰ ਜਗ੍ਹਾ ਤੇ।
ਕੋਈ ਹਸਪੀਟਲ? ਸਿਹਤ ਪੱਖੋਂ ਠੀਕ ਨੇ ਲੋਕ?
ਬਿਲਕੁਲ ਓਕੇ ਆ।
ਅੱਛਾ।
ਤੇ ਆਪਣਾ ਪਿੰਡ ਦੀ ਆਪਣਾ ਕਿਹੜਾ ਪਿੰਡ ਹੈ ਜੀ ਪੂਰਾ ਉੱਥੇ?
ਮੇਰਾ ਚੱਕ 35 DNB।
ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਬਹਾਵਲਪੁਰ।
ਬਹਾਵਲਪੁਰ।
ਤਹਿਸੀਲ ਮੰਡੀ ਜਜਮਾਨ, ਗੱਲਾ ਮੰਡੀ ਹੈਡ ਰਾਜ ਖਾਨ, ਚੱਕ 35 DN।
ਅੱਛਾ, ਗੱਲਾ ਮੰਡੀ ਦਾ ਪਿੰਡ, ਠੀਕ ਹੈ ਜੀ। ਚੱਕ 35 D।
DNB।
DLB, ਠੀਕ ਹੈ ਜੀ। ਤੇ ਫਿਰ ਹੋਰ ਕੋਈ ਗੱਲਬਾਤ ਪਾਕਿਸਤਾਨ ਦੀ ਜਿਹੜੀ ਅੱਜ ਮੇਨ?
ਬਸ ਜੀ, ਮੇਨ ਤੁਹਾਨੂੰ ਦੱਸਤੀ ਆ।
ਜਿਵੇਂ ਪਾਕਿਸਤਾਨ ਵਧੀਆ ਲੱਗੇ ਫੁੱਲ ਵਾਂਗੂ।
ਉਹ ਖੁਸ਼ੀ ਇੰਨੀ ਕੁ ਕਿ ਗੱਲ ਹੀ ਨਹੀਂ ਕੋਈ ਆਂਦੀ। ਇਹ ਤੋਂ ਉੱਤੇ ਗੱਲ ਹੀ ਕੋਈ ਨਹੀਂ ਹੈਗੀ, ਜਿਹੜਾ ਕਿ ਮੈਂ ਆਪਣੇ ਪਰਿਵਾਰ ਨੂੰ ਤੇ ਆਪਣਾ ਪਿੰਡ ਵੇਖ ਲਿਆ।
ਜ਼ਿਆਦਾਤਰ ਪੰਜਾਬੀ ਬੋਲਦੇ ਨੇ ਸਾਰੇ?
ਠੋਸ ਪੰਜਾਬੀ ਹੈ ਜੀ।
ਬਸ ਇਹੀ ਬੋਲੀ ਬੋਲਦੇ ਨੇ ਜਿਹੜੀ ਆ ਜਿਹੜਾ
ਬਸ ਆਹੀ ਕੁਛ।
ਆਹੀ ਬੋਲੀ।
ਕੁਛ ਚੱਲਦਾ ਬਸ ਇਹੀ ਬੋਲੀ ਹੈ।
ਠੀਕ ਹੈ।
ਹਾਂਜੀ, ਕਿਸੇ ਗੱਲ ਦੀ ਉਹ ਨਹੀਂ, ਫਰਕ ਨਹੀਂ।
ਠੀਕ ਹੈ।
ਤੇ ਦੇਖ ਸਕਦੇ ਹੋ ਦੋਸਤੋ, ਅੱਜ ਚਾਚੇ ਤਾਇਆਂ ਦੇ ਪੁੱਤ ਇਕੱਠੇ ਹੋਏ ਨੇ। ਇਹ ਬਾਈ ਕੌਰੀਆਂ ਤੋਂ ਨੇ ਤੇ ਇੱਧਰ ਇਹਨਾਂ ਦੇ ਚਾਚਾ ਜੀ ਬੈਠੇ ਨੇ, ਧੂਰੀ ਰਹਿੰਦੇ ਨੇ ਵੈਸੇ, ਤਿੰਨ ਭਰਾ ਕੌਰੀਆਂ ਰਹਿੰਦੇ ਨੇ, ਪਿਛੋਕੜ ਹੈ ਜਿਹੜਾ ਬੱਲਰੇ ਪਿੰਡ ਦਾ ਹੈ। ਤੇ ਇੱਧਰ ਬਾਈ ਜੀ ਪਾਕਿਸਤਾਨ ਤੋਂ ਆਏ ਨੇ ਆਪਦੇ ਚਾਚੇ ਤਾਇਆਂ ਦੇ ਬੇਟਿਆਂ ਨੂੰ ਮਿਲਣ, ਚਾਚਿਆਂ ਨੂੰ ਮਿਲਣ। ਚਾਚੇ ਤਿੰਨ ਵਧੀਆ ਉਰੇ, ਤਿੰਨ ਨੇ ਜੀ ਹੁਣ?
ਤਿੰਨ ਨੇ।
ਤਿੰਨ ਹੁਣ ਤੰਦਰੁਸਤ ਨੇ, ਵਧੀਆ ਗੱਲਬਾਤ ਵੀ ਆਪਣੇ ਨਾਲ ਕਰੀ ਆ ਸਾਰਿਆਂ ਨੇ। ਭੂਰਾ ਖਾਂ ਜੀ ਬੈਠੇ ਨੇ, ਇਹਨਾਂ ਨੇ ਇਹ ਹੁਣ ਸ਼ਾਇਦ ਇਹ ਵੱਡੇ ਹੋਣੇ ਜੀ, ਹਨਾ?
ਹਾਂਜੀ, ਇਸ ਵਕਤ ਵੱਡੇ।
ਵੱਡੇ ਨੇ ਜੀ। ਇਸ ਟਾਈਮ ਇਹ ਵੱਡੇ ਨੇ ਜੀ।
ਵੱਡੇ ਨੇ ਜੀ। ਵੱਡੇ ਨੇ ਜੀ।
ਦੇਖਿਆ ਵਾ।
ਠੀਕ ਹੈ।
ਹਾਂ, ਇਹਨਾਂ ਨੂੰ ਸਪਾਂਸਰ ਹੀ ਮੈਂ ਕੀਤਾ ਸੀਗਾ ਜੀ। ਸਪਾਂਸਰ ਕਰਨ ਵਾਸਤੇ ਮੈਨੂੰ 4 ਸਾਲ ਲੱਗ ਗਏ। ਜੋ ਜੋ ਗਾਈਡਲਾਈਨ ਸੀਗੀ ਐਮਬੈਸੀ ਮੰਗਦੀ ਸੀ, ਉਹ ਦੇਈ ਗਏ ਸੀ। ਮਤਲਬ ਥੋੜ੍ਹੀ ਥੋੜ੍ਹੀ ਚੀਜ਼ ਤੇ ਅੜ ਜਾਂਦੇ, ਵੀਜ਼ਾ ਕੈਂਸਲ ਹੋਣ, ਦੁਬਾਰਾ ਫਿਰ ਅਪਲਾਈ ਕਰਨਾ, ਦੁਬਾਰਾ ਫਿਰ ਅਪਲਾਈ ਕਰਨਾ। ਇੱਕ ਵੱਡੀ ਸਮੱਸਿਆ ਇਹ ਆਉਂਦੀ ਹੈ ਜੀ, ਇਸ ਪਾਕਿਸਤਾਨ ਨੂੰ ਕੋਈ ਪ੍ਰੂਫ ਭੇਜਣ ਵਾਸਤੇ ਕੋਈ ਡਾਕ ਨਹੀਂ ਜਾਂਦੀ, ਕੋਈ ਕੋਰੀਅਰ ਨਹੀਂ ਜਾਂਦਾ। ਬਸ ਸਾਡਾ ਜਰੀਆ ਬਣਿਆ ਯਾਤਰਾ। ਸਾਨੂੰ ਯਾਤਰਾ ਦੇ ਜਦੋਂ ਵਿਸਾਖੀ ਆਉਂਦੀ, ਅਸੀਂ ਉਹ ਬੰਦੇ ਨੂੰ ਕਾਗਜ਼ ਫੜਾਉਂਦੇ, ਉਧਰ ਉਹਨਾਂ ਨੂੰ ਸੁਨੇਹਾ ਦੇ ਦਿੰਦੇ ਵੀ ਉਹ ਯਾਤਰਾ ਵਾਲਾ ਫਲਾਣਾ ਬੰਦਾ ਆਊਗਾ, ਉਹ ਤੋਂ ਕਾਗਜ਼ ਕਲੈਕਟ ਕਰ ਲਓ। ਇਸ ਤਰੀਕੇ ਨਾਲ ਸਾਡਾ ਮਤਲਬ ਇਹਨੂੰ ਪਹੁੰਚੇ ਪ੍ਰੂਫ, ਫਿਰ ਜਾ ਕੇ ਉਹਨਾਂ ਨੂੰ ਵੀਜ਼ਾ ਮਿਲੇ ਜੀ।
ਠੀਕ ਹੈ।
ਦੁਬਈ ਦੇ ਰਸਤੇ।
ਫੋਨ ਤੇ ਗੱਲਾਂ ਹੁੰਦੀਆਂ ਰਹਿੰਦੀਆਂ ਹੋਣਗੀਆਂ।
ਫੋਨ ਤੇ ਗੱਲਾਂ ਹੁੰਦੀਆਂ ਨੇ, ਫੋਨ ਤੇ ਤਾਂ ਕੋਈ ਦਿੱਕਤ ਨਹੀਂ ਹੈਗੀ ਜੀ।
ਤੇ ਤੁਸੀਂ ਵੀ ਜਾ ਕੇ ਆਉਂਗੇ ਫਿਰ?
ਮਤਲਬ ਕੀ ਹੈ, ਹਾਂਜੀ, ਸਾਡੇ ਕਾਪੇ ਬਣੇ ਨੇ, ਅਸੀਂ ਹੁਣ ਜ਼ਰੂਰ ਜਾਵਾਂਗੇ। ਭਾਈ ਨੇ ਅਸੀਂ ਵਾਅਦਾ ਕੀਤਾ ਹੈ ਵੀ ਉਹਦੀ ਬੇਟੇ ਦੀ ਸ਼ਾਦੀ ਕਰੇਗਾ, ਅਸੀਂ ਜ਼ਰੂਰ ਪਹੁੰਚਾਂਗੇ।
ਠੀਕ ਹੈ।
ਹਾਂ
ਵਿਆਹ 'ਚ ਫਿਰ ਪਹਿਲੀ ਵਾਰੀ ਪਹੁੰਚੋਗੇ ਸ਼ਾਦੀ 'ਚ?
ਹਾਂਜੀ, ਪਹਿਲੀ ਵਾਰੀ ਪਹੁੰਚਾਂਗੇ ਜੀ।
ਠੀਕ ਹੈ। ਤੁਹਾਡੇ ਬੇਟੇ ਦੀ ਸ਼ਾਦੀ ਹੈ ਜੀ, ਹੈਂ?
ਹਾਂਜੀ, ਕਰਨੀ
ਨਹੀਂ, ਕਰਨੀ ਹੈ ਜਦੋਂ ਵੀ ਹੁਣ ਕਰਨੇ ਅੱਗੇ ਕਰਨਗੇ।
ਠੀਕ ਹੈ।
ਵੀ ਅਸੀਂ ਇਹ ਵਾਅਦਾ ਕਰਾਂਗੇ ਵੀ ਤੁਸੀਂ ਸਾਨੂੰ ਪਹਿਲਾਂ ਦੱਸੋ, ਅਸੀਂ ਅਪਲਾਈ ਕਰ ਦਾਂਗੇ।
ਬੇਟਾ ਮੇਰਾ ਜਵਾਨ।
ਸਾਨੂੰ ਵੀਜ਼ਾ ਮਤਲਬ ਇੰਡੀਆ ਨੂੰ ਪਾਕਿਸਤਾਨ ਜਾਣ ਵਾਸਤੇ ਵੀਜ਼ਾ ਥੋੜ੍ਹਾ ਸੌਖਾ ਮਿਲ ਜਾਂਦਾ।
ਸਪਾਂਸਰ ਤਾਂ ਇਹ ਭੇਜਣਗੇ ਉਧਰੋਂ।
ਹਾਂਜੀ, ਭੇਜਣਗੇ। ਆਪਾਂ ਨੂੰ ਇੰਡੀਆ ਨੂੰ ਪਾਕਿਸਤਾਨ ਜਾਣ ਦਾ ਥੋੜ੍ਹਾ ਸੌਖਾ ਮਿਲ ਜਾਂਦਾ ਵੀਜ਼ਾ, ਪਰ ਪਾਕਿਸਤਾਨ ਤੋਂ ਇੰਡੀਆ ਆਉਣਾ ਬਹੁਤ ਔਖਾ ਹੈ ਜੀ।
ਠੀਕ ਹੈ। ਔਖਾ ਹੈ।
ਹਾਂਜੀ, ਉਹਨਾਂ ਦਾ ਪ੍ਰੋਸੈਸ ਥੋੜ੍ਹਾ ਲੰਬਾ ਜੀ। ਇਹਨਾਂ ਦੀ ਐਮਬੈਸੀ 'ਚ ਕਾਪੀ 5.5 ਮਹੀਨੇ ਪਈ ਰਹੀ ਜੀ, ਤਾਂ ਉਹ ਇਨਕੁਆਇਰੀ ਚੱਲੀ ਗਈ ਹੈ।
ਠੀਕ ਹੈ।
ਪਰ ਜੇ ਆਪਾਂ ਪਾਕਿਸਤਾਨ ਜਾਣਾ, ਆਪਾਂ ਨੂੰ ਜਲਦੀ ਮਿਲ ਜਾਂਦਾ ਜੀ।
ਠੀਕ ਹੈ। ਤੇ ਇਹ ਜਿਵੇਂ ਤੁਸੀਂ 11 ਦਿਨ ਹੋ ਗਏ ਇਹਨੂੰ?
ਇਹ 3 ਮਾਰਚ ਨੂੰ ਇੰਡੀਆ ਆਏ ਨੇ ਜੀ।
ਠੀਕ ਹੈ।
ਫਿਰ ਆ ਕੇ ਆਉਣ ਸਾਰ ਵੀ ਤੁਹਾਨੂੰ ਇੱਥੇ ਕੋਈ ਥਾਣੇ 'ਚ ਜਾਣਾ ਪਿਆ?
ਨਹੀਂ, ਦੇਖੋ, ਉਹ ਸਰਕਾਰ ਦੇ ਪ੍ਰੋਸੈਸ ਨੇ ਵੀ 24 ਘੰਟੇ ਦੇ ਵਿੱਚ ਥਾਣੇ 'ਚ ਹਾਜ਼ਰੀ ਲਵਾਉਣੀ ਲਾਜ਼ਮੀ ਹੁੰਦੀ ਹੈ ਜੀ।
24 ਘੰਟਿਆਂ ਬਾਅਦ?
24 ਘੰਟੇ ਦੇ ਵਿੱਚ ਲਾਜ਼ਮੀ ਹੁੰਦੀ ਹੈ ਜੀ। ਇਹ ਸਵੇਰੇ, ਹਾਂਜੀ, ਨਹੀਂ, ਇੱਕ ਵਾਰੀ ਉਸ। ਹਾਂ, ਬਾਕੀ ਜੋ ਇਨਕੁਆਇਰੀ ਲੈਂਦੇ ਨੇ, ਅਸੀਂ ਜਾਂਦੇ ਹਾਂ, ਅੱਜ ਵੀ ਜਾ ਕੇ ਅਸੀਂ, ਅੱਜ ਆਪ ਤੋਂ ਜਾ ਕੇ ਆਏ ਸੀ।
ਠੀਕ ਹੈ।
ਵੀ ਜੋ ਸਰਕਾਰ ਦੀ ਗਾਈਡਲਾਈਨ ਦੇਖੋ, ਉਹਨੂੰ ਛੱਡਣਾ ਨਹੀਂ ਅਸੀਂ ਨੇ, ਉਹਦੀ ਗਾਈਡਲਾਈਨ ਮੁਤਾਬਕ ਹੀ ਚੱਲਣਾ ਹੈਗਾ। ਜਦੋਂ ਇਹ ਬਾਘਾ ਬਾਰਡਰ ਤੋਂ ਲੈ ਕੇ ਅਸੀਂ ਇਹਨਾਂ ਨੂੰ, ਮਤਲਬ 11:30 ਵਜੇ ਇਹਨੇ ਬਾਰਡਰ ਕ੍ਰਾਸ ਕਰ ਲਿਆ ਸੀ। ਬਾਘਾ ਬਾਰਡਰ ਅਸੀਂ ਖੁਦ ਗੱਡੀ ਲੈ ਕੇ ਚਲੇ ਗਏ ਸੀ। ਉਸ ਤੋਂ ਬਾਅਦ ਸਿੱਧਾ ਅਸੀਂ ਪਿੰਡ ਲੈ ਕੇ ਆਏ ਜੀ। ਪਿੰਡ ਦੇ ਵਿੱਚ ਜਦੋਂ ਪਿੰਡ ਆਉਣ ਤੋਂ ਪਹਿਲਾਂ ਸਾਡੇ ਗਵੰਡੀ ਪੜੋਸੀ ਪਿੰਡ ਦੇ ਲੋਕ ਸਵਾਗਤ ਲਈ ਸਭ ਤੋਂ ਪਹਿਲਾਂ ਮੂਹਰੇ ਖੜੇ ਸੀ ਜੀ।
ਠੀਕ ਹੈ।
ਹਾਂ, ਵੀ ਇੱਕ ਪਿੰਡ ਦਾ ਸਾਡਾ ਇੱਕ ਵਸਨੀਕ ਜੋ ਪਾਕਿਸਤਾਨ ਦਾ ਭਰਾ ਚਲਾ ਗਿਆ ਸੀ, ਸਾਡੇ ਪਿੰਡ ਦਾ ਦੋਹਤਾ ਉਹ, ਅਸੀਂ ਸਵਾਗਤ ਵਾਸਤੇ ਬਹੁਤ ਜ਼ਿਆਦਾ ਇਕੱਠ ਸੀ, ਹਨਾ, ਵਿਆਹ ਵਰਗਾ ਮਾਹੌਲ ਸੀ ਉਸ ਦਿਨ ਜੀ।
ਠੀਕ ਹੈ। ਅੱਛਾ ਜੀ, ਤੁਸੀਂ ਫਿਰ ਨਾਨਕੇ ਪਿੰਡ ਆਏ ਹੋ ਅੱਜ?
ਹਾਂਜੀ।
ਜੀ, ਅੱਬੂ ਹੋਣਾਂ ਦੇ ਨਾਨਕੇ ਪਿੰਡ।
ਅੱਛਾ, ਅੱਬੂ ਹੋਰਾਂ ਦੇ ਨਾਨਕੇ ਸੀ।
ਹਾਂਜੀ।
ਠੀਕ ਹੈ ਜੀ। ਤੇ ਫਿਰ ਕਿੱਦਾਂ ਲੱਗਿਆ ਵਾ ਇੱਥੇ ਆ ਕੇ ਜੀ?
ਬਹੁਤ ਵਧੀਆ ਲੱਗਿਆ ਜੀ।
ਠੀਕ ਹੈ।